ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਪਹੁੰਚੇ ਬਾਈ ਅੱਜ ਉਸਤਾਦ ਜੀ ਕੋਲ।
ਆਹ ਡੇਰਾ ਬੁੱਗੇ ਨੇ ਖਰਾਬ ਹੋਈ ਚਾਹੀਦਾ ਹੁਣ ਤੱਕ
ਇੱਧਰ ਮਾਸੜ ਬੈਠਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਇੱਧਰ ਮਿਲੋ ਹੋਰ ਮੈਨੂੰ।
ਸਤਿ ਸ੍ਰੀ ਅਕਾਲ ਜੀ।
ਹੋ ਹੋਰ ਮੈਨ, ਕਿੱਥੇ ਕੁ ਪਹੁੰਚ ਗਿਆ ਕੰਮ?
ਵਧੀਆ ਜੀ ਵਧੀਆ। ਬਸ ਸਿਰਿਆਂ ਤੇ ਹੀ ਆ, ਤਾਂ ਹੀ ਲੰਘ ਗਿਆ, ਮੂੰਹ ਚ ਰਹਿ ਗਈ।
ਹਾਂ। ਹਾਂ।
ਹੈ ਉਹ ਕਹਿੰਦਾ ਸਿਰਿਆਂ ਪਰ ਇੰਨਾ ਵੀ ਸਿਰੇ ਮੈਨੂੰ ਉਹ ਜਿਹੜੇ ਹਜ਼ਾਰ ਦਾ ਪਾਰ ਪਿਆ ਸਮਾਨ।
ਐਨੇ ਵੀ ਨਹੀਂ ਹੈਗੀ। ਉਹ ਨਹੀਂ ਨਹੀਂ ਭਾਈ,
ਹਾਂ
ਹਾਂ।
ਇਹ ਤਾਂ ਹਾਲੇ ਅਸੀਂ ਢਿੱਡ ਕੋਲ ਪਹੁੰਚੇ ਹਾਂ, ਅਸੀਂ ਗੱਲ ਕਹੀਏ ਸਾਹਮਣੇ।
ਹਾਂ, ਮੈਨੂੰ ਪਤਾ ਵੀ ਦੇਖਦੇ ਆ।
ਹਾਂ, ਇਹਦਾ ਹਾਲੇ ਤਾਂ ਮੂੰਹ ਨੂੰ ਹੱਥ ਪਾਇਆ ਹੋਇਆ ਤਾਂ ਹੁਣ
ਉਹ ਇਹ ਪੂੰਛੇ ਆ, ਪਿੱਛੇ ਕਿਆ ਰਹਿ ਗਿਆ?
ਹਾਂ।
ਇੱਕ ਇਹ ਨਹੀਂ ਕਹਿੰਦਾ ਆਪਾਂ ਐ ਕਹਿੰਦੇ ਪੂੰਛ ਕਿਹਣੇ ਤੇ ਨਿਕਲੇ, ਹਾਲੇ ਅੱਜ ਤੱਕ ਛਾਤੀ ਛਾਤੀ ਪਈ ਆ ਇਹਦੇ।
ਹਾਂ, ਕਈ ਵਾਰ ਹੱਥ ਹੀ ਨਿਕਲ ਜਾਂਦਾ, ਪੂਛੇ ਫਸੀ ਰਹਿੰਦੀ ਹੈ।
ਇਹ ਉਲਟ ਕਹਾਵਤ ਆ ਨਾ, ਇਹ ਪੂੰਛ ਤਾਂ ਹੋ ਗਈ ਸਿੱਧੀ।
ਹੈ
ਨਾ ਕਿੰਨੇ ਕੁ ਪਰਸੈਂਟ ਕੰਮ ਹੋ ਗਿਆ ਉਹ ਹਿਸਾਬ ਨਾਲ ਪਏ ਸੀ, ਉਹ ਹਿਸਾਬ ਨਾਲ ਪਏ ਜੀਰੀ।
ਨਹੀਂ ਆਇਆ ਤਾਂ ਹੋਊਗਾ ਪੰਜਾਹ ਪਰਸੈਂਟ ਦਾ।
ਅੱਧਾ ਅੱਧਾ ਜਗ੍ਹਾ ਜੀ,
ਹਾਂ।
ਯਾਰ ਗੱਲ ਸੁਣੋ, ਸਾਡਾ ਥੋੜਾ ਸਮਾਨ ਕਰਕੇ ਹੁਣ ਜਿਵੇਂ ਉਹਨੂੰ ਬੁਸ਼ ਲਵਾਉਣੇ,
ਅੱਧਾ ਹੀ ਗਿਆ
ਹੂੰ।
ਇੱਕ ਆਹ ਆਹ ਨਹੀਂ ਆਇਆ
ਆ ਪੱਲੇ ਪੱਲੇ
ਆ ਪਲੇਟ
ਪੈ ਪੈ ਆਹ ਆਹ ਪਲੇਟ ਦੀ ਟੁੱਟੀ ਵੀ ਥੋੜੀ।
ਲੈ ਕੇ ਆਉਣੇ ਆ।
ਇਹ ਮਿਲਣੀ ਏਜੰਸੀ ਤੇ ਹੈ।
ਇਹ ਇਹ ਸਾਰੇ ਕਿਤੇ ਪਤਾ ਏਜੰਸੀ ਤੋਂ ਮਿਲਣੀ ਹੈ, ਠੀਕ ਹੈ
ਅੱਛਾ।
ਬਾਕੀ ਤਿਆਰ ਕਰਕੇ ਰੱਖਿਆ ਹੋਇਆ ਤੁਹਾਡੇ
ਹੂੰ।
ਵੀ ਇਹਨਾਂ ਦੇ ਕਰਕੇ
ਵਾਸਤੇ।
ਇਹ ਯਾਰ ਤੁਹਾਡੇ ਕੋਲ ਏਜੰਸੀ ਵਾਲਾ ਨੰਬਰ ਨੂੰਬਰ ਨਹੀਂ ਹੈਗਾ?
ਉਹ ਕਰਕੇ ਹੈਗਾ।
ਉਹ ਸਪਲਾਈ ਪਹੁੰਚ ਨਹੀਂ ਕਰਦੇ ਉਰੇ?
ਮੈਂ ਮੈਂ ਉਹਨੂੰ ਕਰਦਾ
ਹੋਮ ਡਿਲੀਵਰੀ
ਪੁੱਛੋ ਯਾਰ, ਕਰਦੇ ਆ, ਹੁਣ ਤਾਂ ਜਿੱਥੇ ਤੇ ਮਰਜ਼ੀ ਚੀਜ਼ ਮੰਗਾ ਲਾ ਅਗਲੇ ਮੰਗਾ ਕੇ।
ਫੋਨ,
ਹਾਂ, ਹੋ ਸਕਦੀ ਆ।
ਤਾਂ ਮੈਂ ਉਹਨੂੰ ਕਰਦਾ ਵੀ ਸਿੱਧਾ ਰੋਪੜ
ਹਾਂ
ਘਰ ਘਰ ਬੈਠੇ ਤੈਨੂੰ ਚੀਜ਼।
ਦੀ ਬੱਸ ਨੂੰ ਭੇਜ ਦੂੰ।
ਯਾਰ, ਹਾਂ, ਉਹਨਾਂ ਦਾ ਬੱਸਾਂ ਵਾਲਿਆਂ ਦਾ ਸੰਪਰਕ ਹੁੰਦਾ ਬਾਈ, ਤਾਂ ਕਿਹਾ ਵੀਹ ਪੰਜਾਹ ਰੁਪਏ ਵੱਧੇ
ਹਾਏ ਹਾਏ,
ਕਿਰਾਇਆ ਹਾਂ ਲੈ ਲੂੰਗੇ ਤੇ ਮਾੜਾ ਮੋਟਾ, ਤੇਰੀ ਦਿਹਾੜੀ ਬਚ ਜਾਣੀ।
ਲੈਣਾ, ਸਾਡਾ ਸਰ ਜਾਣਾ ਟਾਈਮ ਬਚਣਾ ਸਾਡਾ।
ਆਹ ਦੋ ਹਜ਼ਾਰ ਦਾ ਤੇਲ ਆ ਜਿਹੜਾ ਉਹ ਬਚ ਗਿਆ।
ਨਹੀਂ, ਮੈਂ ਹੁਣੇ ਕਰਦਾ, ਹੈਗਾ ਉਹਨਾਂ ਦਾ ਨੰਬਰ ਮੈਨੂੰ
ਹਾਂ, ਇੱਕਣਾ ਇੱਕਣਾ ਵੀ ਹੋ ਸਕਦਾ।
ਹੁੰਦਾ ਯਾਰ, ਹੋ ਸਕਦਾ ਨਹੀਂ।
ਹਾਂ।
ਮੈਂ ਦੇਖੇ ਵੀ ਗੱਡੀਆਂ ਵਾਲੇ, ਬੱਸਾਂ ਵਾਲੇ ਨਾ ਕਈ ਵਾਰ ਅਸੀਂ ਰੋਡ 'ਤੇ ਖੜੇ ਹੁੰਦੇ, ਉਹ ਖੜਾ ਕੇ ਚੀਜ਼ ਅਗਲੇ ਨੂੰ ਫੜਾਉਂਦੇ ਆ।
ਹੂੰ।
ਹੂੰ ਕਿਰਾਇਆ ਲੈ ਲੈਂਦੇ ਆ।
ਉਹ ਇੱਕ ਨੇ ਚੀਜ਼ ਦਿੱਤੀ ਹੁੰਦੀ ਦੁੱਲਾ, ਮੈਂ ਤੁਹਾਨੂੰ ਦੱਸਦਾ, ਦੁੱਲਾ ਧਿਆਨ ਨਾਲ ਜਿਹੜਾ ਤੂੜੀ ਛਾਣਨੇ ਵਾਲਾ ਛਾਣਨਾ ਬੱਸ 'ਚ ਭੇਜ ਦਿੰਦਾ, ਕਿੱਥੇ ਜਲੰਧਰ ਤੱਕ ਚਲੀ ਜਾਂਦਾ ਉਹ,
ਹਾਂ, ਉਹ ਤਾਂ ਮੈਨੂੰ ਪਤਾ।
ਮੈਂ
ਹਾਂ, ਬਹੁਤ
ਜਿੱਥੇ ਤੱਕ ਮਰਜ਼ੀ ਵੀ ਆ।
ਵੀ ਪਟਿਆ ਪਟਿਆਲੇ ਤੇ ਟਰੈਕਟਰ ਦਾ ਸਮਾਨ ਮੰਗਾਇਆ ਤਾਂ ਇੱਥੇ ਮਿਸਤਰੀ ਨੂੰ ਪੁੱਛਿਆ, ਉਹ ਕਹਿੰਦਾ ਦੱਸ ਇੰਨੇ ਦਾ ਏ, ਬੱਸ ਪਰ ਆ ਜਾਣਾ, ਇੱਥੇ ਚੱਕ ਲਈ।
ਉਹ ਇੱਕ ਨੂੰ ਹੀ ਭੇਜ ਦਿੰਦੇ, ਕਈ ਵਾਰ ਉਹਨਾਂ ਦੇ ਬੰਦੇ ਹੀ ਹੁੰਦੇ ਆ, ਆਉਣਾ ਹੀ ਹੁੰਦਾ ਇੱਧਰ ਕਈ ਵਾਰ।
ਹਾਂ, ਆਉਣਾ ਹੀ ਹੁੰਦਾ।
ਹੁਣ ਮੈਂ ਪੈਲਸ ਕਰ ਗਿਆ, ਸੰਗਰੂਰ ਗਿਆ ਦੁਕਾਨ ਪੈਲਸ,
ਹੂੰ
ਹੂੰ
ਉਹਦੇ ਬਾਈ ਨੂੰ ਕੈਟਰਿੰਗ ਦੀ ਲਿਸਟ ਦੇ ਕੇ ਆਉਂਦੀ, ਉਹ ਕਹਿੰਦਾ ਮੈਂ ਤੁਹਾਡੇ ਇੱਥੇ ਕਰਾਲੀ ਦੇ ਜਨਰੇਟਰ ਚੱਕਣ ਆਉਣਾ, ਮੈਨੂੰ ਮੋਰਿੰਡੇ ਮਿਲ ਲਿਓ।
ਹੂੰ।
ਹੂੰ
ਇੱਕ ਵੀ ਗੱਲ ਹੋ ਜਾਂਦੀ, ਪਰ ਅਸੀਂ ਮਹਾ ਨਹੀਂ, ਅਸੀਂ ਮਿਲਣਾ ਤੈਨੂੰ ਉੱਥੇ ਮਿਲੂਗੇ ਕਿ ਸਾਡੇ ਫੈਨ ਸਬਸਕ੍ਰਾਈਬਰ ਸਾਨੂੰ ਉਡੀਕਦੇ ਤੇ ਉਹਨਾਂ ਨੂੰ ਟਾਈਮ ਦਿੱਤਾ ਪਤਾ ਉਹਨਾਂ ਕਰਕੇ ਫਿਰ ਮੈਂ ਮਹਾ ਤੈਨੂੰ ਉੱਥੇ ਮਿਲੂੰਗਾ ਜਾ ਕੇ।
ਐ ਠੀਕ। ਨਾ ਨਾ, ਵਧੀਆ ਵਧੀਆ।
ਵੀ ਇੱਕ ਦਾ ਜਿਹਨੇ ਇੱਕ ਕਈ ਵਾਰ ਗੇੜਾ ਇੱਧਰ ਨੂੰ ਬੰਦੇ ਦਾ ਵੱਜਦਾ, ਅਗਲਾ ਫਿਰ ਭੇਜ ਦਿੰਦਾ।
ਵੱਜਦਾ ਰਹਿੰਦਾ। ਹਾਂ,
ਗੱਲ ਕੁਛ ਨਹੀਂ ਕਿਤਾ, ਉਹ ਵਜਨ ਵਾਲਾ ਕੰਮ ਹੈ।
ਇਸ ਟਾਈਮ ਤਾਂ ਨਾ ਰਿਪੇਅਰਾਂ ਚੱਲਦੀਆਂ, ਸਮਾਨ ਇੱਧਰ ਉੱਧਰ ਜਾਂਦਾ ਹੀ ਹੋਊ ਪੱਕਾ।
ਹਾਂ, ਇਹ ਤਾਂ ਕੁਝ ਵੀ ਨਹੀਂ ਹੈ। ਹੂੰ
ਹਾਂ, ਆਹ ਵਜਨ ਵਾਲਾ ਕੰਮ ਨਹੀਂ, ਉਹ ਆ ਕੇ ਮੋਟਰਸਾਈਕਲ ਪਾ ਜੇ ਬੰਦਾ ਤਾਂ ਲੈ ਆਵੇ, ਇੰਨਾ ਬਹੁਤਾ ਉਹ ਵੀ ਨਹੀਂ ਹੈਗਾ, ਆਦਾ ਹੈ
ਹੂੰ। ਹੋਰ ਹੋਰ
ਨਾ ਨਾ, ਇਹਦਾ ਗੱਲ ਹੈ।
ਭਾਸ ਯਾਰ। ਹੂੰ।
ਪੁੱਛ ਲਾ ਜੇ ਤਾਂ ਬਣਦੀ ਗੱਲ ਠੀਕ ਆ।
ਹਾਂ, ਨਾਲੇ ਯਾਰ ਇਹ ਤੇਰਾ ਪਥਰੀ ਦਾ ਬਾਈ ਨੇ ਗੋਬਿੰਦਗੜ੍ਹ ਦਵਾਈ ਲਈ ਬੈਠਾ,
ਹਾਂ,
ਸਮਝਿਆ? ਉਹ ਮੈਨੂੰ ਕੱਲ ਹੀ ਫੋਨ ਆਇਆ, ਉਹਨੂੰ ਮੈਂ ਇਹੀ ਕਿਹਾ ਮਾਂ ਉਹ ਨਾ ਭਾਰਸੋਂ ਦੇ ਯਾਰ ਤੂੰ ਲੈ ਆ ਜਾ ਮੇਰੇ ਕਹਿੰਦੇ ਤੇ ਆਪ ਲਿਆ ਨਾਲੇ ਉਹਦੇ ਪਥਰੀ ਦਵਾਈ ਫੜ ਲਿਆ।
ਨਹੀਂ, ਪਥਰੀ ਦੀ ਦਵਾਈ ਤਾਂ ਬਾਈ ਕੋਲ ਹੈਗੀ ਆ।
ਕਹਿੰਦਾ ਮੈਂ ਘਰਾਂ ਨਹੀਂ ਬੈਠਾ, ਮੈਂ ਕਿਹਾ ਮੈਂ ਦੱਸੂਗਾ ਜੇ ਤੇਰੇ ਸਮਾਨ ਫੜਨਾ ਮਸ਼ੀਨ ਦਾ।
ਸ਼ਰਤ ਮਾਰਵੀਂ।
ਸ਼ਰਤ ਮਾਰਨੀ ਦਵਾਈ।
ਅੱਛਾ,
ਹਾਂ,
ਹਾਂ, ਉਧਰ ਸਾਨੂੰ ਹਨੇਰਾ ਹੋ ਗਿਆ, ਨਹੀਂ ਅਸੀਂ ਉਧਰ ਫੜ ਕੇ ਲਿਆਉਣੇ ਸੀ। ਉਹ ਕਹਿੰਦਾ ਹੁਣ ਦੁਕਾਨਾਂ ਬੰਦ ਹੋ ਜਾਣੀ।
ਜਾ ਓਏ, ਸਰੀਰ ਦੇ ਉੱਪਰ ਕੁਝ ਨਹੀਂ ਹੈ।
ਤੇ ਮਾਰਨ ਕਿਹੜਾ ਫਿਰ ਤਾਂ ਇਹ ਲੈ ਕੇ ਆਉਣਾ, ਜਾਣਾ ਹੀ ਪੈਣਾ ਫਿਰ, ਚਾਹੇ ਦੋ ਦਿਨ ਅਟਕ ਕੇ ਤਾਂ ਅਸੀਂ ਬਾਅਦ ਵੀ ਪਾ ਲਾਂਗੇ।
ਹਾਂ
ਹਾਂ, ਜਿੱਦਣ ਗਿਆ ਨਾ ਯਾਰ ਮੈਨੂੰ ਦੱਸ ਕੇ ਜਾਈ, ਮੈਂ ਤੈਨੂੰ ਬਾਈ ਦਾ ਨਾ
ਹਾਂ।
ਆਪਾਂ ਇਕੱਠੇ ਹੀ ਚੱਲਾਂਗੇ,
ਨੰਬਰ ਦਊਂਗਾ। ਚਾਰ ਐਂ ਕਰੀ, ਤੈਨੂੰ ਮੈਂ ਦਵਾਈ ਦਵਾ ਕੇ ਲਿਆਉਣੀ, ਉਹ ਲਈ ਬੈਠਾ ਪਥਰੀ ਦਵਾਈ।
ਜਾਵਾਂਗੇ ਨਾਲ ਤੈਨੂੰ ਜੇ ਜ਼ਿਆਦਾ ਹੀ ਜੇ ਕੰਪਨੀ 'ਚ ਜਾਣਾ ਪਏਗਾ, ਮਸ਼ੀਨ ਘੁਮਾ ਕੇ ਲਿਆਉ। ਉਹ ਵੀ ਕਹੀ ਜਾਂਦੇ ਆ ਕੇ ਨਹੀਂ ਜਾਂਦਾ ਕੋਈ। ਮੈਂ ਕਿਹਾ ਕੋਈ ਗੱਲ ਨੀ।
ਅੱਛਾ,
ਕਰਤਾਰ ਵਾਲਿਆਂ ਦੇ।
ਹਾਂ, ਇਹਨਾਂ ਦੇ ਘੁਮਾ ਲਿਆਉਂਗੇ।
ਹੂੰ।
ਪਥਰੀ ਦੀ ਦਵਾਈ ਤਾਂ ਬਾਈ ਕੋਲ ਵਧੀਆ ਪੇਟੀ ਚ ਆਉਂਦੀ ਆ, ਪਰ ਹਰੇ ਰੰਗ ਦੀ, ਹਰੇ ਰੰਗ ਦੀ ਕੱਚ ਦੀਆਂ ਬੋਤਲਾਂ ਦੀ ਦਵਾਈ ਆਉਂਦੀ ਨਾ, ਬਾਈ ਨੇ ਬੜੀਆਂ ਪੀਤੀਆਂ, ਨਿਕਲੀ ਨਹੀਂ ਪਰ।
ਹੈਂ ਹੂੰ
ਉਹ ਦਵਾਈ ਹੋਰ ਹੈ, ਇਹ ਦਵਾਈ ਹੋਰ ਹੈ। ਤੁਸੀਂ ਤਾਂ ਆਪਣਾ ਲੋਡ, ਇਹਦਾ ਆਪਣਾ ਲੋਡ ਦੇਖਦੇ ਵੀ ਡੀਲੇ ਦੇ ਘਰ ਨਾਲ ਪ੍ਰਧਾਨ ਡੀਲੇ ਨੂੰ ਪਾਣੀ ਆ ਜਾਵੇ, ਇਹ ਕਹਿੰਦੇ ਆ।
ਉਹ ਹਾਂ।
ਸਮਝਿਆ?
ਅਸੀਂ ਤਾਂ ਬਹੁਤ ਪੀਤੇ ਬਾਈ ਨੂੰ ਪੁੱਛਣਾ ਕਿੰਨੀ ਪੀਂਦਾ ਵਾ।
ਹਾਂ, ਇਹਦੀ ਪਥਰੀ ਕਾ ਨਿਕਲਣੀ, ਇਹਨਾਂ ਦੀ ਨਿਕਲਣੀ ਹੈਗੀ ਪਹਿਲਾਂ। ਹਾਂ ਹਾਂ,
ਬਾਈ ਨੂੰ ਪੁੱਛਣਾ ਕਿੰਨੀ ਪੀਂਦਾ।
ਇਹ ਆਪਣੀ ਚੈੱਕ ਕਰੀ ਜਾਂਦੇ ਆ।
ਇਹ ਬਹਾਨਾ ਵੀ ਤੇਰੀ ਪਥਰੀ ਵਾਸਤੇ ਆਹ ਚੀਜ਼ ਲਿਆ, ਉਹਨੂੰ ਤਾਂ ਖਾਲੀ ਬੋਤਲ ਚੱਕ ਕੇ ਰੱਖਣੀ ਪੈਂਦੀ ਵੀ ਲੈ ਰੱਖਦੀ ਬੋਤਲ ਕੇ ਥੋੜ੍ਹਾ ਨਿਕਲਣੀ ਹੈ, ਵਿੱਚ ਦੇ ਜਿਹੜਾ ਸਮਾਨ ਉਹਨੇ ਕੱਢਣੀ ਹੈ।
ਹਾਂ। ਦੇਖ ਗੱਲ ਪਤਾ ਕਿਆ, ਜਿਹੜੀ ਉਹ
ਹਾਂ
ਦੇਖਾ ਪੇਟੀਆਂ ਬੋਤਲਾਂ ਨਾਲ ਸਰਦਾ ਸਾਡਾ, ਬੋਤਲਾਂ ਨਾਲ ਨਹੀਂ ਸਰਦਾ।
ਉਹ ਦਵਾਈ ਆ।
ਨਾਲੇ ਅਸੀਂ ਮਾੜੀ ਮੋਟੀ ਪੀਂਦੇ ਨਹੀਂ,
ਹਾਂ, ਸਾਨੂੰ ਪਤਾ ਨਹੀਂ ਜੇ
ਹੂੰ।
ਨਾ ਦੀਆ ਨਾ ਪਊਆ, ਸਿੱਧੀ ਬੋਤਲ ਨੂੰ ਹੱਥ ਪਾਈ।
ਯਾਰ ਦੇਖ, ਮੈਂ ਕਿਹਾ ਵੀ ਹਰੇ ਰੰਗ ਵਾਲੇ ਤਾਂ ਐ ਕਿ ਮੈਂ ਨਾਂ ਲੱਤਾ ਤੇ ਸਾਨੂੰ ਪਤਾ ਵੀ ਇਹ ਕੰਮ ਅਸੀਂ ਹੈ ਹੀ ਨਹੀਂ, ਜਿਹੜਾ ਉਧਰ ਨੂੰ ਹੈਗਾ ਬੋਲੂਗਾ, ਸਮਝਿਆ?
ਤੂੰ ਬੋਲਿਆ।
ਹਾਂ, ਅਸੀਂ ਸਮਝ ਜਾਂਦੇ ਆ ਵੀ ਕਿੱਥੇ ਬੋਲਦਾ। ਹੁਣ ਆਏ ਧੁੱਪਾਂ ਕੇ ਢੋਲੇ ਆ ਗਏ, ਟਾਈਮ ਉਮਰ ਹੋਈ ਹੈ ਤਾਂ ਆਏ ਯਾਰ।
ਇਹ ਬੋਤਲਾਂ ਦੇ ਰੰਗੇ ਦੇਖੇ ਆ।
ਹਾਂ, ਸਾਨੂੰ ਪਤਾ ਮੈਂ ਇਹਨੂੰ ਦਵਾਈ ਕਹੀ ਹੈ, ਮੈਂ ਨਹੀਂ ਕਿਸੇ ਨੂੰ ਦੂਈ ਦੀ।
ਬਾਈ ਨੇ ਕਿੰਨੀਆਂ ਪੇਟੀਆਂ ਬਾਈ? ਤਿੰਨ ਹੈ ਵੀਰ ਨਾਲ ਫਰਕ ਤਾਂ ਨਹੀਂ ਪਿਆ ਪਥਰੀ ਦਾ?
ਦੋ। ਹਾਂ, ਦੋ ਢਾਈ ਕਹੀ ਹੈ। ਨਹੀਂ, ਉਹ ਪਤਾ
ਬਾਈ ਨੂੰ ਦਵਾਈ ਦੱਸਦਾ ਵੀ ਆ ਮੈਂ,
ਹੂੰ।
ਉਹ ਨਹੀਂ
ਨਾਲੇ ਦਵਾਈ ਵੀ ਛਾਤੀ ਆਇਆ। ਬਾਈ ਨੂੰ ਇੰਨਾ ਟਾਈਮ ਹੋ ਗਿਆ ਕਹਿੰਦੇ ਨੂੰ, ਰੋਪੜ ਵੀ ਜਾਂਦਾ, ਕਿਤੇ ਵੀ ਜਾਂਦਾ, ਇਹਨੇ ਦਵਾਈ ਨਹੀਂ ਲੈਂਦੀ।
ਉਹ ਦਵਾਈ ਅਸੀਂ ਜਿਹੜੀ ਦੱਸੀ ਹੁਣ ਸ਼ਰਤੀ ਹੈ, ਜਿੱਦਣ ਜਾਣਾ ਨਾ ਬਸ ਦੱਸ ਕੇ ਜਾਈ ਕੋਈ ਬਹੁਤੇ।
ਸ਼ਰਤ ਮਾਰਮੀ ਆ,
ਜੇ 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 ਜਿਹੜੀਆਂ ਦਲਵੀਰ ਦੀਆਂ ਉੱਡੀਆਂ ਦਾ ਕੱਢਤੀਆਂ ਮੈਂ ਕਰਦੀਆਂ, ਇਹ
ਭੰਨ ਭੰਨ ਕੇ ਬਾਹਰ ਆਊਗੀ।
ਮੈਨੂੰ ਆ ਦੇਖ, ਤੈਨੂੰ ਮੈਂ ਦੱਸਦਾ, ਇਹਦੇ ਵਿੱਚ ਹਲੇ ਹੀ ਮੈਸੇਜ ਪਿਆ।
ਤਾਂ ਬੜੀ ਫਸੀ ਹੋਈ ਹੈ। ਹੂੰ।
ਉਹ ਕਹਿੰਦਾ ਵੀ ਆਹ ਮੈਂ ਦਵਾਈ ਭੇਜੀ ਹੈ ਜੀ ਸੀਸੀ, ਕਹਿੰਦਾ ਤੁਹਾਨੂੰ ਮਿਲ ਜਾਣੀ, ਤੁਹਾਡੇ ਸ਼ਹਿਰ ਤੇ ਮਿਲ ਜਾਣੀ, ਜਰਮਨ ਦੀ ਸੀਸੀ ਆ ਇਹ ਵੀ। ਇਹ ਮਾਸਾ ਜੀ ਦਲਵੀਰ ਦੇ ਪੱਥਰੀ ਜਿਹੜੀ ਦੱਸਦੇ ਤੁਸੀਂ ਉਹਨੂੰ ਦੇ ਦਿਓ, ਕਾਲੇ ਨੂੰ ਲੈ ਕੇ ਦਿਓ ਕਹਿੰਦਾ।
ਉਹ ਬਾਈ ਨੇ ਮੈਨੂੰ ਵੀ ਭੇਜੀ ਵੀ WhatsApp ਤੇ।
ਹਾਂ ਯਾਰ, ਅਸੀਂ ਤਾਂ ਜ਼ੋਰ ਲਾਇਆ ਪੂਰਾ, ਹੁਣ ਤੁਸੀਂ ਨਹੀਂ ਹੋਏਗਾ ਗੱਲ
ਬਸ ਬਸ ਫਿਰ ਤੁਸੀਂ ਨੀ
ਨਹੀਂ, ਉਹੀ ਸ਼ੀਸ਼ੀ ਹੈ,
ਹਾਲ ਤਾਂ ਪਤਾ ਲੱਗਣਾ ਚਾਹੀਦਾ।
ਹੈ
ਉਹੀ ਸ਼ੀਸ਼ੀ ਹੈ।
ਉਹੀ ਹੋਊਗੀ ਜਿਹੜੀ ਸਾਨੂੰ ਭੇਜੀ ਹੈ ਫਿਰ।
ਦੇਖ ਤਾਂ ਨੀ- ਹਰੀ ਹਰੀ ਜੀ ਹੈ ਨਾ।
ਨਹੀਂ ਨਹੀਂ, ਹਰੀ ਨਹੀਂ, ਹਰੀ ਗੈਸ ਤੇ ਭੇਜੀ ਦੀ ਵਿੱਕੀ ਨੂੰ।
ਉਹ, ਅੱਛਾ,
ਜਿਹੜੀ ਵਿੱਕੀ ਕਹਿੰਦਾ ਨਾ, ਉਹ ਤਾਂ ਗੈਸ ਜਦੇ ਸੀਸੀਆਂ ਆ ਗਈਆਂ ਵੀ ਆਹ ਹਲੇ ਦੇਖਾਂ ਤਾਂ ਗੈਸ ਕਿੱਥੇ ਬਣ ਜਾਊਗੀ।
ਹਾਂ
ਤਜਰਬਾ ਕਰਿਆ ਵਾ ਯਾਰ, ਕਹਿੰਦਾ ਤੂੰ ਨਹੀਂ, ਮੈਂ ਕਹਿੰਦਾ ਵੀ ਬਿਮਾਰੀ ਦੱਸੋ, ਇਹ ਸਾਰੇ ਹੱਲ ਕਰਨ ਨੂੰ ਬੰਦੇ ਬੈਠੇ।
ਬਾਈ, ਫਿਰ ਐਂ
ਬੈਠੇ ਆ।
ਜਿਹੜੀ ਚੀਜ਼ ਦਾ ਸਾਨੂੰ ਪਤਾ ਅਸੀਂ ਦੱਸਦੇ, ਜਿਹੜੀ ਉਹਨਾਂ ਨੂੰ ਪਤਾ ਉਹ ਸਾਨੂੰ ਦੱਸਦੇ ਆ।
ਹਾਂ
ਇਹ ਗੱਲ ਉਹੀ ਗੱਲ ਮੈਂ ਤੈਨੂੰ ਕਹਿੰਦਾ।
ਠੀਕ ਹੈ। ਹਾਂ, ਹੋਰ ਅਸੀਂ ਆਪਣੀ ਥੋੜ੍ਹਾ ਵੀ ਅਸੀਂ ਆਪਣੀ ਮਜ਼ਦੂਰੀ ਪਾਈ ਜਾਣੀ ਹੈ, ਤਾਂ ਹੀ ਅਗਲਾ ਸਾਨੂੰ ਯਾਦ ਕਰਦਾ ਵੀ ਠੀਕ ਹੈ,
ਨਹੀਂ ਬਾਈ,
ਆ
ਸਾਡੀ ਮੰਨਦੇ ਗਾਹਾਂ ਪੁਜਾਉਂਦੇ ਵੀ ਹੈ, ਸੁਨੇਹਾ ਸਾਡਾ ਪੁੱਜਦਾ ਵੀ ਹੈ, ਕੰਮ ਕਰਦੇ ਵੀ ਹੈ।
ਹੂੰ।
ਨਾ ਨਾ, ਇਹ ਗੱਲ ਹੈ, ਮੈਂ ਕਿੱਥੇ ਆ
ਸੀਜਨ ਤੇਰਾ ਆ ਗਿਆ ਭਾਈ, ਤੂੰ ਦਵਾਈ ਸ਼ੁਰੂ ਕਰ।
ਹਾਂ, ਕਿਆ ਪਤਾ ਜੇ ਕਿਤੇ ਉੱਠ ਖੜਿਆ ਤਾਂ ਪਤਾ ਲੱਗਣਾ, ਨਾਲੇ ਪਤਾ ਇਹਨੂੰ ਵੀ ਕਿਆ ਚੀਜ਼ ਉਹ।
ਕਹਿੰਦਾ ਆਏ ਹਾਏ, ਕਿੱਥੇ ਯਾਦ ਕਰਾਤਾ।
ਆਹਾ ਬਾਈ।
ਇਹ ਨਹੀਂ ਹੈਗੀ ਭਾਈ, ਸ਼ਾਇਦ ਇਹੀ ਹੋਵੇ, ਡੱਬੇ 'ਚ ਬੰਦਾ, ਸਾਨੂੰ ਸੀਸੀ ਕੱਢ ਕੇ ਦਿਖਾਈ ਉਹਨਾਂ ਬਾਹਰ ਕੱਲੀ
ਇਹ ਨਹੀਂ ਹੈ।
ਅੱਛਾ,
ਹੂੰ।
ਗੋਲ ਜੀ ਹੈ। ਤੈਨੂੰ ਮੈਂ ਭੇਜ ਦਿੰਦਾ ਵੀ WhatsApp ਪਰ।
WhatsApp ਭੇਜ ਦੇ ਉਹਨੂੰ ਜਿੱਦਣ ਵੱਜਿਆ ਕਿਹੜਾ
ਪਰ ਆਪਾਂ ਨੇ ਜਿਹੜੀ ਨਾ ਗੋਬਿੰਦਗੜ੍ਹ ਬਾਈ ਨੇ ਦਵਾਈ ਲੱਤੀ ਵੀ ਹੈ, ਉਹ
ਉਹ ਲੈ ਲੈਂਦੇ ਆ,
ਉਹ ਲੈਣੀ ਆ।
ਲੈਣੀ ਆਪਾਂ ਨੇ।
ਲੈ ਲੈਂਦੇ ਆ, ਲੈ
ਕਹਿੰਦਾ ਸ਼ਰਤ ਮਾਰਮਾ ਲਾ ਜਾ, ਮੈਂ ਮਾਸਰ ਕਹਿੰਦਾ ਘਰਾਂ ਲੈ ਕੇ ਰੱਖੀ ਵੀ ਦਵਾਈ
ਜਾ ਆਉਂਗੇ, ਚੱਲਦੇ
ਹੂੰ
ਵੀ ਮੈਨੂੰ ਫੋਨ ਕਰ, ਕੋਈ ਦੂਰ ਨਹੀਂ ਆ ਰਿਹਾ, ਜਿੱਥੇ ਭਾਸ ਨੂੰ ਮੁੜਦੇ ਉਹ ਤਾਂ ਕਹਾਂ ਨੇੜੇ ਗੋਬਿੰਦਗੜ੍ਹ ਆ।
ਆ।
ਮੈਂ ਦੇਖਿਆ, ਮੈਂ ਤਾਂ ਆਇਆ ਦਾ ਹੀ ਪਤਾ ਨਹੀਂ ਕਿੰਨੀ ਕੁ ਦੂਰ ਆਉਣਾ,
ਹਾਂ ਹਾਂ, ਉਹ ਨਹੀਂ ਤਾਂ ਹੈਗਾ ਆ
ਉਹ ਵਿੱਚੇ ਜਿਹੀ
ਉਦਣ ਗਏ ਉਦਣ
ਹੂੰ
ਵਿੱਚੇ ਵਿੱਚੇ
ਵਿੱਚੇ ਹੀ ਆ,
ਵਿੱਚੇ ਵਿੱਚ ਪਏ ਆ।
ਇਹਨਾਂ ਦਾ ਉਹ ਇਹਨਾਂ ਦਾ ਮੋੜ ਭੁੱਲ ਜਾਂਦੇ ਆ। ਇੱਕ ਮੋੜ ਅੱਗੇ ਲੰਘ ਗਿਆ ਗੋਬਿੰਦਗੜ੍ਹ ਆ ਜਾਂਦਾ, ਇੱਕ ਮੋੜ ਹੋਰ ਅੱਗੇ ਲੰਘ ਗਿਆ ਦੋ ਖੰਨਾ ਆ ਗਿਆ, ਵਿੱਚੇ ਵਿੱਚ ਤਾਂ ਰਲ ਗਏ ਸਾਰਾ ਕੁਝ।
ਹੂੰ ਹਾਂ, ਰਿਸ਼ਤੇਦਾਰ ਗੱਡੀ ਚਲਾਉਂਦਾ ਕਹੇਗਾ ਉੱਥੇ ਸੜਕ ਮੁੜਨੀ ਆ, ਉੱਥੇ ਸੜਕ ਮੁੜਨੀ।
ਵਿੱਚੇ ਹੋ ਗਿਆ ਇਕੱਠਾ,
ਜਦ ਉਹਨਾਂ ਮੋੜੀ ਮੋੜ ਮੋੜ ਸਿੰਗਲ ਜਾਈ।
ਹੂੰ
ਹਾਂ,
ਮੈਂ ਕਿਹਾ ਯਾਰ ਗੋਬਿੰਦਗੜ੍ਹ ਐਡਾ ਸ਼ਹਿਰ ਕਹੀ ਜਾਂਦੇ ਲੋਹੇ ਦਾ, ਉਹ ਵੀ ਸੜਕ ਤਾਂ ਇਹੀ ਚੱਲੀ ਹੈ।
ਹੂੰ
ਮੈਂ ਕਿਹਾ ਯਾਰ ਇਹ ਸ਼ਾਰਟਕਟ ਰਸਤੇ ਨੂੰ ਮੁੜਿਆ, ਕਹਿੰਦਾ ਸ਼ਾਰਟਕਟ ਗੋਬਿੰਦਗੜ੍ਹ ਇਹੀ ਹੈ।
ਹੂੰ।
ਮੰਨ ਲੈ ਗੋਬਿੰਦਗੜ੍ਹ ਸ਼ਹਿਰ ਹੀ ਉਹੀ ਹੈ।
ਵਿੱਚੇ ਹੋ ਗਏ, ਇਕੱਠੇ ਹੋ ਗਏ ਨਾ ਇਹ।
ਉਹ ਬਾਈ ਉਹ ਵਿੱਚੇ ਹੋ ਗਿਆ। ਇਹ ਐ ਨਹੀਂ ਹੈਗਾ ਵੀ ਗੋਬਿੰਦਗੜ੍ਹ ਦਾ ਬੜਾ ਇਹ ਰੋਡ ਪਰ ਫੈਕਟਰੀਆਂ ਪਿੱਛੇ ਨੂੰ ਹਟ ਕੇ ਫੈਕਟਰੀਆਂ ਇੱਕ ਨਾਲ ਅਲੱਗ ਅਲੱਗ ਉਹ ਹੈ
ਹੂੰ ਜਹਾਂ ਅਮਲੋਹ ਹੈ, ਉਹ ਵੀ ਚਾਰ ਪੰਜ ਕਿਲੋਮੀਟਰ, ਉਹ ਵੀ ਵਿੱਚੇ ਪਿਆ, ਸਾਰੇ ਇਕੱਠੇ ਜਿਹੇ ਪਏ ਆ।
ਵਿੱਚੇ ਮਲੋਹ ਦਾ। ਹਾਂ, ਮਲੋਹ ਹੈਗਾ ਛੇ, ਹਾਂ, ਛੇ ਸੱਤ ਕਿਲੋਮੀਟਰ ਉੱਥੇ।
ਇੰਨਾ ਗਿਆ, ਪਤਾ
ਹਾਂ,
ਹੂੰ
ਹੀ ਲੱਗਿਆ ਗੱਡੀ ਦਾ ਪਤਾ ਲੱਗਦਾ ਜਦੇ ਅਮਲੋਹ ਆ ਗਿਆ।
ਤੁਸੀਂ ਮਲੋਹ ਨੂੰ ਹੋ ਕੇ ਗਏ?
ਅਮਲੋਹ ਨੂੰ ਹੋ ਕੇ ਗਿਆ ਫਿਰ ਅਮਰਗੜ੍ਹ ਤੇ ਫਿਰ ਅਸੀਂ ਧੂਰੀ ਉਹ ਬਾਈ ਲੈ ਜਾਣ ਦੇ ਆਪਣੇ ਗੱਲ।
ਠੀਕ ਆ। ਮੈਂ ਤਾਂ ਜਦ ਗਿਆ, ਮੈਂ ਵੀ ਮਲੋਹ ਨਹੀਂ ਗਿਆ ਤਾਂ ਮੈਂ ਜਿੱਦਣ ਉਹ ਲਾਲੀ ਨਾਲ ਜ਼ਮੀਨ ਦੇਖਣ ਗਿਆ ਉਦੋਂ ਗਿਆ ਤਾਂ ਮੈਂ ਮਲੋਹ।
ਅੱਛਾ,
ਮਲੋਹ ਵੀ ਸ਼ਹਿਰ ਰੱਖਣੀ ਆ ਬੇਲੇ ਵਾਂਗ ਕਸਬਾ ਹੈ।
ਬੱਲੇ ਵਾਂਗਣ ਉਹ ਜੀ ਮੋੜ ਘੇਟ ਬਹੁਤ ਹੈ ਟੁੱਟੇ ਵਿੱਚ।
ਹੈ ਕਿ ਨਹੀਂ? ਉਹ ਮੁੜਦੇ ਸ਼ਹਿਰ ਵਿੱਚ ਮੁੜ ਕੇ ਇੱਕ।
ਅੱਛਾ, ਰੋਡ ਜਿਹੜਾ ਭਾਦਸੋਂ ਤੇ ਆਪ ਨਾਭੇ ਨੂੰ ਹੋ ਕੇ ਭਵਾਨੀਗੜ੍ਹ ਨੂੰ ਸੰਗਰੂਰ ਨੂੰ ਜਾਂਦੇ, ਇਹ ਵਧੀਆ ਸਾਫ਼ ਰੋਡ ਆ, ਉਹ ਵੀ ਚੌੜਾ ਰੋਡ ਹੈ, ਉਹ ਵੀ ਸਾਫ਼ ਹੈ, ਵਧੀਆ ਹੈ।
ਹੂੰ
ਉਹ ਰੋਡ ਥੋੜਾ ਟੁੱਟਿਆ ਵਾ ਉਧਰ ਨੂੰ।
ਤਿੰਨ ਉਹ ਲੰਘ ਰਹੀਆਂ ਗੱਡੀਆਂ ਬਰਾਬਰ, ਮੈਂ ਗਿਆ ਹੋਇਆ ਇੱਧਰ ਨੂੰ ਆ ਭਵਾਨੀਗੜ੍ਹ ਕੰਨੀ।
ਕਿੱਧਰ ਨੂੰ? ਉਧਰ ਨੂੰ ਗੱਡੀ ਤਿੰਨ ਤਿੰਨ ਲੰਘ ਜਾਂਦੇ ਬਰਾਬਰ, ਰੋਡ ਐਡਾ ਸਾਫ਼ ਹੈ ਰੋਡ ਉਹ।
ਹਾਂ, ਮੈਂ ਉਹੀ ਕਹਿੰਦਾ ਬਰਾਬਰ ਆ।
ਹੂੰ
ਇੱਧਰ ਨੂੰ ਨਹੀਂ ਹੈਗਾ ਗੋਬਿੰਦਗੜ੍ਹ ਨੂੰ।
ਮੋਟਰਸਾਈਕਲਾਂ ਵਾਸਤੇ ਵੀ ਇੰਨੀ ਇੰਨੀ ਕੁ ਚੌੜੀ ਹੈਗੀ ਹੈ ਜਗ੍ਹਾ, ਸਾਈਡ ਸਾਈਡ ਤੇ ਜਾਣ ਵਾਸਤੇ।
ਹਾਂ, ਪਰ ਉਧਰ ਨੂੰ ਰੋਡ ਪਰ ਦਰਖਤ ਬਹੁਤ ਕਰਨੇ ਲੱਗੇ ਹੋਏ ਆ।
ਉਹ ਫੁੱਲ ਜਿਹੀ ਲੱਗੇ ਹੋਏ ਆ।
ਫੁੱਲ ਜੀ ਇਹ ਕੁਛ ਵੀ ਛਾਵਾਂ ਸਾਰੇ ਰੋਡ ਪਰ ਉਹਦੀ ਉਹ ਖੇਤਾਂ 'ਚ ਨਹੀਂ ਹੈਗੇ, ਆਪਣੇ ਵਾਲਾ ਕੰਮ ਨਹੀਂ ਹੈਗਾ।
ਹੂੰ ਪਰ ਉਹਨਾਂ ਦੇ ਇੱਕ ਹੋਰ ਆ ਉਹਨਾਂ ਦੇ, ਮੈਂ ਉਧਰ ਮੈਂ ਹੁਣ ਜਿੱਥੇ ਗੋਬਿੰਦਗੜ੍ਹ ਗਿਆ ਤਾਂ ਨਾ, ਗੋਬਿੰਦਗੜ੍ਹ ਕਹਿੰਦਾ ਉੱਥੇ ਮਲੋਹ, ਉਹਨਾਂ ਨੇ ਸਾਰਿਆਂ ਨੇ ਮੋਟਰਾਂ ਪਰ ਲਾਏ ਵੇ ਆਪਣੇ।
ਪਰ ਚੱਲ ਸਾਡੇ ਤਾਂ ਫਸਲ ਆ ਅਸੀਂ।
ਤੈਨੂੰ ਹਰੇਕ ਮੋਟਰ ਪਰ ਦੋ ਇੱਕ ਇੱਕ ਦੋ ਦੋ ਦਰਖਤ ਮਿਲੂ।
ਮੋਟਰ ਪਰ ਤਾਂ ਹਾਂ, ਮੋਟਰ ਪਰ ਤਾਂ ਹਰੇਕ ਦੇ ਹੀ ਹੈ।
ਹਾਂ, ਦੋ ਦੋ ਚਾਰ ਚਾਰ ਦਰਖਤ ਮਿਲੂਗੇ।
ਹਾਂ, ਪਰ ਉਹ ਤੇਰੀਆਂ ਫੈਕਟਰੀਆਂ 'ਚ ਬਹੁਤ ਹੈ ਗੋਬਿੰਦਗੜ੍ਹ ਲੋਹੇ ਵਾਲਾ ਸਿਸਟਮ ਬਹੁਤ।
ਉਹ ਤਾਂ ਫਿਰ ਸਾਰਾ ਹੀ ਬਾਈ ਲੋਹੇ ਦੇ ਗੋਬਿੰਦਗੜ੍ਹ ਦਾ ਹੈ ਹੀ ਉਹ ਲੋਹੇ।
ਹੂੰ ਕਾਲੇ ਕਿਸੇ ਮੋਟਰ 'ਤੇ ਤੂੰ ਤਾਂ ਨਹੀਂ ਖੜਾ ਤੇਰੇ?
ਕੀ ਕਰਨਾ?
ਯਾਰ ਬਾਈ ਨੇ ਕਹਿੰਦਾ ਸ਼ੂਟਿੰਗ ਕਰਨੀ ਸੀ, ਕਹਿੰਦਾ ਮਾਸੜ ਕਿਸੇ ਮੋਟਰ ਪਰ ਤੂੰ ਤਾਂ ਹੋਵੇ।
ਸ਼ੂਟਿੰਗ ਕਰਨ ਵਾਲੇ ਨੇ ਆਉਣਾ ਯਾਰ।
ਮੈਂ ਕਿਹਾ ਤੂੰ ਤਾਂ ਭਾਈ ਪਤਵਾੜੇ ਜਾਂ ਮੋਟਰ ਸਾਡੇ ਵੀ ਨਹੀਂ, ਕਹਿੰਦਾ ਇੱਕ ਨਹੀਂ ਗੱਲ ਬਣਨੀ ਹੈ।
ਹਾਂ,
ਮੈਂ ਉਹਨੂੰ
ਦੇਖ ਕਾਲੇ ਜੇ ਹੈਗੀ ਕੋਈ ਤੇਰੇ ਜਿਹੜੀ ਆ ਤੂੰ ਮੋਟਰ ਫਰਸ਼ ਪਾ ਰਿਹਾ ਤੇ ਹੈਗਾ ਤੂੰ ਤਾਂ ਉਹ ਪਰ ਉਹ ਮਾਸੜ ਪਿੱਪਲ ਆ।
ਦੂਏ ਚ ਬੱਚੇ ਕੋ ਖੜਾ ਤੂੰ ਥਾ ਨਾ ਉੱਥੇ ਪਰ ਹੋਰ ਦਰਖਤ ਬਹੁਤ ਹੈ।
ਉਹ ਉੱਥੇ ਕੰਬ ਵੀ ਹੈਗਾ,
ਤੂੰ ਤਾਂ ਹੈਗਾ ਨਾ ਬੱਚੇ ਕੋਲ।
ਤੂੰਦ ਵੀ ਹੈਗਾ,
ਹਾਂ, ਉੱਥੇ ਬੱਚੇ ਕੋਲ ਆ ਤੂੰ, ਉੱਥੇ ਮੋਟਰ ਨਹੀਂ ਹੈਗੀ ਤੇ ਬੱਚਾ ਹੀ ਆ।
ਹਾਂ, ਚ ਬੱਚਾ ਹੀ ਆ।
ਬੜਾ ਉੱਚਾ ਨਾਲੇ।
ਪਿੱਪਲ ਨਾਲ ਹੀ ਚੱਲੂਗਾ ਕੰਮ, ਪਿੱਪਲ ਬਥੇਰਾ ਬੜਾ ਹੈ।
ਨਹੀਂ ਨਹੀਂ ਯਾਰ, ਅਗਲੇ ਦਾ ਜਿਹੜਾ ਗੀਤ ਹੈ ਤੂੰ ਤਾਂ ਪਰ ਹੋਣਾ ਤੇ ਸ਼ੂਟਿੰਗ
ਉਹ ਤੂੰ ਦੁਬਾਰਾ
ਫਿਰ ਆ ਹੈ ਉਹ ਹੈ, ਪਰ ਉੱਥੇ ਬੱਚਾ ਨਹੀਂ ਹੈਗਾ।
ਹੈ।
ਕਿੱਥੇ?
ਆ ਜਿਹੜੀ ਛਿੰਦੇ ਦੇ ਉੱਤੇ ਹੈ।
ਉਹ ਹਾਂ, ਉਹਦੇ ਤੂੰ ਤੇ ਯਾਰ ਮੋਟਰ ਤਾਂ ਹੈਗੀ ਹੈ ਤੇ ਬੱਚੇ ਦੇ ਲੋੜ ਨਹੀਂ ਸਾਨੂੰ ਹੈਗੀ।
ਉਹ ਚ ਬੱਚੇ ਦੇ ਗੱਲ ਲੈਣਾ ਮੋਟਰ ਹੈਗੀ ਆ
ਉੱਥੇ ਕਹਿੰਦਾ ਹੋਣਾ ਉਹ ਤਾਂ ਗੀਤ ਗਾਉਣਾ ਉੱਥੇ।
ਨਾ ਆਉਣਾ ਥੋੜੀ ਆ।
ਤੂੰ ਤਾਂ ਉਹਦਾ ਬਹੁਤ ਬੜਾ।
ਠੀਕ ਹੈ, ਬਗਲ ਬਣ ਗਈ ਹੈ, ਉਹਦੀ ਫੋਟੋ ਖਿੱਚ ਕੇ ਲਿਆਉਂਦੇ ਅੱਜ।
ਬਸ ਫਿਰ ਇਹਦੀ ਫੋਟੋ ਭੇਜ ਦੀ, ਉਹਦੀ ਫੋਟੋ ਭੇਜ ਦੀ। ਜੇ ਭਾਈ ਠੀਕ ਲੱਗਿਆ ਚੱਲੂ ਸ਼ੂਟਿੰਗ।
ਹਾਂ, ਸਫਾਈ ਹੈ, ਅਸੀਂ ਘੰਟਾ ਲਾ ਕੇ ਸਫਾਈ ਕਰ ਦੂੰਗੇ ਤੁਹਾਨੂੰ।
ਹਾਂ, ਅਸੀਂ ਹੋਰ ਘੰਟਾ ਸੀ ਲਾ ਦੂੰਗਾ ਹੋਰ ਕਿਆ ਉੱਥੇ।
ਹਾਂ,
ਜੇ ਸ਼ੂਟਿੰਗ ਹੋਣੀ ਗੱਲ ਸ਼ੂਟਿੰਗ ਪਰ ਆ ਗਈ ਜੇ।
ਕੋਈ ਨਹੀਂ, ਨਾ ਨਾ ਠੀਕ ਹੈ।
ਮੈਂ ਤੈਨੂੰ ਹੋਰ ਵੀ ਦੱਸ ਦੇਣਾ, ਤੂੰ ਤੁਹਾਡੀ ਮੋਟਰ ਬਣ ਜਾਂਦੀ ਹੈ।
ਅੰਬ ਵਾਲੀ ਤਾਂ ਹੈਗੀ ਆ ਭਾਈ।
ਅੰਬਾਂ ਵਾਲੀਆਂ ਤਾਂ ਬਥੇਰੀਆਂ ਸਾਡੇ ਇੱਥੇ, ਬਥੇਰਾ ਦਾ ਸਿਸਟਮ।
ਨਹੀਂ ਜੇ ਦੇਖਿਆ ਜਾਵੇ ਲੋਕੇਸ਼ਨ ਤਾਂ ਉਹ ਬਹੁਤ ਘੈਂਟ ਆ ਇਹਦੇ ਜਿੰਮ- ਹਾਂ, ਬਾਹਰ ਆ, ਚਾਰੇ ਪਾਸੇ ਧਾਨ ਆ ਉਹਦੇ।
ਲੋਕੇਸ਼ਨ ਬਹੁਤ ਘੈਂਟ ਹੈ, ਨਾਲੇ ਪਿੰਡ ਦੇ ਬਾਹਰ ਆ, ਸਾਈਡ ਪਰ ਜਿੱਕਣਾ ਮਰਜੀ। ਹਾਂ, ਸ਼ੂਟਿੰਗ ਵਧੀਆ ਹੋ ਗਈ ਉੱਥੇ। ਕਰਦੇ ਗੱਲ, ਬਾਈ ਦਾ ਨੰਬਰ ਹੈਗਾ ਮੇਰੇ ਕੋਲ, ਦੋ ਸੌ ਸੱਤ ਨੰਬਰ ਹੈ ਉਹਦਾ ਪਿੱਛੇ।
ਹੂੰ, ਬਾਈ ਦਾ ਨੰਬਰ ਹੈਗਾ ਕਰ। ਹਾਂ
ਮੂੰਹ ਜ਼ਬਾਨੀ ਯਾਦ ਰੱਖਣੇ ਪੈਂਦੇ ਆ।
ਆਹੋ,
ਚੱਲ।
ਹੁਣ ਤੁਸੀਂ ਆਹ ਸਮਾਨ ਕਾਹਦੇ ਲੈਣ ਗੱਡੀ 'ਚ ਤੇ ਕਰ ਜਾਣਾ ਫਿਰ ਜਾਓ ਜੇ ਕਰਨਾ ਹੁਣ ਕੰਮ।
ਮੈਂ ਗੱਡੀ 'ਚ ਰੱਖ ਦੇ ਜਾਣਾ ਮੋਟਰਸਾਈਕਲ ਕਰਾਉਣ, ਮੈਂ ਚੱਲਿਆ ਕਰਾਉਣ ਬਸ।
ਤੁਸੀਂ ਦੋ ਜਣੇ ਖੜੇ ਹੋ, ਇੱਕ ਜਣਾ ਚੂੜੀ ਸਾਫ਼ ਕਰਨ ਲੱਗਿਆ ਵਾ
ਪਰ ਮੈਂ ਚੱਕਿਆ ਵਿੱਚ ਫਸਾ ਕੇ ਦਲੀਸ ਮਾਰ ਕੇ ਉਹਨੂੰ ਲੱਗੇ ਕਰਨ।
ਹਾਂ ਮਾਸੜ,
ਇਹਨੂੰ। ਹਾਂ
ਥੋੜਾ ਤੂੰ
ਇਹਨਾਂ ਨੂੰ ਇੱਕ ਸੁੱਖ ਹੋ ਗਿਆ, ਇੱਕ ਹੀ ਨਹੀਂ ਹੈ ਐਤਕੀ।
ਹਾਂ ਹਾਂ,
ਹੈ ਹੈਗਾ
ਹੈਂ?
ਮੈਂ ਥੱਲੇ ਮਾਰਨਾ ਨਹੀਂ ਉੱਥੇ ਉੱਧਰ ਰੱਖਣਾ।
ਚ ਇੱਕ ਸੁੱਖ ਹੋ ਗਿਆ, ਇੱਕ ਹੀ ਨਹੀਂ ਹੈ ਐਤਕੀ।
ਹਾਂ,
ਨਹੀਂ, ਅਗਲਾ ਬਰੈਟ ਕਰ ਲੈ, ਇੱਧਰ ਨੂੰ ਕਰ ਲੈ, ਇੱਧਰ।
ਇੱਕੀ ਨੇ ਬੜੇ
ਮੈਨੂੰ ਕਹਿੰਦਾ ਚਾਰ ਵੱਜ ਗਏ, ਹੁਣ ਨੀ ਤੇਰੇ ਵੱਢ ਹੋਣੀ ਇੱਕੀ। ਮੈਂ ਹੱਦ ਹੋ ਗਈ, ਹੋਰ ਦੇ ਵੱਢਣ ਚਲੇ ਗਿਆ। ਫਿਰ ਉਹਨੂੰ ਦੂਏ ਦਿਨ ਸਮਝਾਇਆ, ਕਹਿੰਦਾ ਤੇਰੇ ਦੀ ਇੱਕੀ।
ਇੱਕੀ ਚਿੜੀ ਬਹੁਤ ਹੈ ਜਿਹੜੀ ਬਹੁਤ ਜ਼ਿਆਦਾ, ਪਰ ਇੱਕੀ ਵਰਗਾ ਝਾੜ ਵੀ ਹੁੰਦੀ ਹੈ ਕਿਸੇ ਦੀ।
ਦੁਪਹਿਰੇ ਨੂੰ ਵੱਢੀ ਫਿਰ ਇਹਨੇ। ਨਾ ਨਾ, ਝਾੜ ਤਾਂ ਉਹ ਜ਼ਿਆਦਾ ਰਹਿਣਾ ਸਾਰੀ ਉਮਰ।
ਚਲ ਹੁਣ ਤਾਂ ਰਹਿੰਦਾ ਬੱਚੇ, ਝਾੜ ਵਧੀਆ ਤਾਂ ਨਿੱਕਾ
ਆ ਵੜਦਾ ਉਹ
ਝਾੜ ਉਹ ਸਾਰੀ ਉਮਰ ਯਾਦ ਰਹਿਣਾ।
ਗੱਟੂ ਦੇ ਅੱਧੇ ਅੱਧੇ ਹੀ ਹੁੰਦੇ ਨੇ ਉਹਦੇ।
ਨਾ ਕੱਦ ਨਾ ਕਾਟ ਮਰੀ।
ਹੂੰ ਇੱਕ ਸਾਰ ਪਾ ਉਹਦਾ ਬਾਅਦ ਚ ਪਤਾ ਨਹੀਂ ਕਿਹੜੀ ਬਿਮਾਰੀ ਲੱਗੀ ਉਹਨੂੰ ਕਿਹੜੀ ਨਹੀਂ।
ਇੱਕ ਪੂਸਾ ਵੀ ਆਪਣੇ ਬਿਮਾਰੀ ਨੇ ਲੱਤੀ ਆ
ਪੂਛਾ ਤਾਂ ਊਂ ਵੀ ਬੰਦ ਕਰਤੀ ਉਹਨਾਂ ਨੇ, ਪੂਛਾ ਵੱਧ ਟਾਈਮ ਪੂਛਾ
ਯਾਰ ਕਾਹਨੂੰ ਬੰਦ ਕਰਤੀ
ਯਾਰ, ਇੱਕ ਸੌ ਦਸ ਕਿਆ ਹੈ?
ਆਪਣੇ ਚੱਲਦੀ ਨਹੀਂ।
ਆਏ ਤੇ ਚੱਲੀਏ ਮੋਗੇ ਕਿਹਨੂੰ ਸਾਰੀ ਪੂਛਾ ਹੀ ਹੈ।
ਉਹ ਹੈ ਤਾਂ ਕੋਈ ਆਪਣੇ ਏਰੀਆ ਨਹੀਂ ਚੱਲਦੀ ਪੂਛਾ ਯਾਰ, ਨਾ ਆਪਣੇ ਸਲਾਬ ਜ਼ਿਆਦਾ ਆਪਣੇ ਪੱਕਣ ਚ ਨਹੀਂ ਆਉਂਦੀ।
ਕਾਹਤੇ ਸਲਾਬ ਜ਼ਿਆਦਾ ਰੁਕ ਜਾਂਦੀਆਂ ਪਿੱਛੇ ਆ ਕੇ।
ਪੱਕਣ ਨਹੀਂ ਆਉਂਦੀ ਥੋੜਾ ਜਿਹਾ ਚੱਲਿਆ।
ਹੈਂ
ਐਤਕੀ ਇੱਕ ਸੌ ਦਸ ਨੇ ਦੇਖੀ ਤੁਹਾਡੇ ਕੇ ਹੱਲ ਕਰਾਉਣੇ।
ਹੂੰ
ਕਿਉਂ?
ਪੂਸਾ ਹੀ ਆ ਇਹ,
ਇੱਧਰ ਇੱਧਰ ਨਹੀਂ ਦਿਸ ਰਹੀ, ਇੱਧਰ ਵੀ ਤਾਂ ਖੜੀ ਹੈ, ਦਿਖਾਈ ਮੈਨੂੰ ਕਿਹੜਾ ਆਇਆ ਘੋਲ ਲੱਗੀ।
ਆ ਵੀ ਪੂਸਾ ਹੀ ਆ ਇਹ।
ਇਹ ਵੀ ਪੂਛਾ ਨਾਲ ਦੀ ਹੋਇਆ।
ਉਹ ਛੱਬੀ ਕਾਦ ਲਾਈ ਦੀ ਮੈਂ, ਉਹਦੀਆਂ ਉਹ ਭਰ ਗਈਆਂ, ਡੌਲੇ ਜੇ ਭਰ ਲਏ ਉਹ ਥੱਲੇ।
ਚਲੋ ਫਿਰ ਵੀ ਪੂਛਾ ਜਿੰਨਾ ਨਹੀਂ ਲੈਂਦੀ ਟਾਈਮ, ਇੱਕ ਸੌ ਦਸ ਜਿੰਨਾ ਲੇਟ ਟਾਈਮ ਉਹ ਝਾੜ ਵੀ ਜੀਰੀ ਉਹੀ ਵੱਧ ਦਿੰਦੀ ਹੈ।
ਹਾਂ, ਉਹ ਤਾਂ ਹੈਗਾ
ਇਹਦਾ ਹੈ ਉਹ
ਕੋਈ ਵੀ
ਜਿੰਨੀ ਵੇਟ
ਜਿਹੜੀ ਐ, ਹਾਂ, ਜਿਹੜੀ ਐ ਰੋਕ ਕੇ ਚੜ ਕੇ ਐ ਕੜਕੇ ਪੱਕੇ ਉਹ ਝਾੜ ਦਿੰਦੀ ਉਹ।
ਹੋਵੇ ਪੂਛਾ ਵੱਧ ਟਾਈਮ ਦਿੰਦੀ ਹੈ, ਵੱਧ ਝਾੜ ਦਿੰਦੀ ਹੈ। ਠੀਕ ਹੈ, ਹਾਂ ਇਹ ਫਰਕ ਰਹਿੰਦਾ ਹੈ।
ਹੂੰ
ਉਹ ਮੇਰੀ ਸੋਲਾਂ ਸੌ ਨੌ ਦੀ ਉਹ ਪੂਛਾ ਦਾ ਹੀ ਕੋਈ ਬਦਲਾਅ ਦਾ ਸਭ ਤੋਂ ਲੇਟ ਵੱਡੀ ਮੈਂ ਪਿਛਲੇ ਸਾਲ ਆ ਪਰਾਲੀ ਵੀ ਇੰਨੀ ਦੀ ਚੌਂਤੀ ਦਾ ਝਾੜ ਆਇਆ ਤਾ ਮੇਰੇ ਖੂਹ ਪਰ।
ਹੂੰ ਹੂੰ ਅੱਛਾ,
ਉਹ ਆਇਆ ਵੀ ਫਿਰ ਜਿਹੜੀ ਚੀਜ਼ ਨੇ ਟਾਈਮ ਲੈਣਾ ਫਰਕ ਤਾਂ ਹਾਂ ਵਜਨ ਤਾਂ ਪਾਊਗਾ ਉਹ ਫਿਰ।
ਫਿਰ ਉਹ ਦੱਸਦੀ ਆ। ਹੂੰ
ਕਾਲੇ ਗੁਟਕੇ ਲੱਕੜੀ ਦੇ ਆ।
ਉਹ ਕਹਿੰਦੇ ਇਹ ਸਬਰ ਦਾ ਇਹਦੇ ਵਿੱਚ ਲੱਕੜੀ ਦੇ ਆ ਪਾਏ ਵੀ ਨਹੀਂ, ਆ ਨਵੇਂ ਪਾਏ ਅੰਦਰ ਆ ਕੰਮ
ਹਾਂ, ਇਹ ਜੇ ਕੰਮ ਵੀ ਪਾਉਣਾ ਪੈਂਦਾ ਵਿੱਚ।
ਹੋਰ ਲੱਕੜੀ ਨਾਲ ਵੀ ਚੱਲਦਾ ਕੰਮ।
ਆ ਦੇਖ ਕੱਲ ਦੀ ਦਿਹਾੜੀ ਸਾਰੀ ਇਹਨਾਂ ਨੇ ਖਾਈ। ਉਹ ਦੇਖ
ਅੱਛਾ, ਆਹ ਘੁੰਮਦਾ ਜਗਾੜ ਉਹਦੇ ਬਿਨਾਂ।
ਕਰੰਕ ਨੂੰ ਪਿੱਛੇ ਵੀ ਇਹ ਦਸ ਹੈ ਇਹ, ਠੀਕ ਹੈ।
ਹੂੰ
ਇਹ ਆ ਦੇਖ ਉਰੇ ਦੇ ਆ ਆ ਇਹਨੇ ਸਾਰੇ ਸਟਾਫ ਅੱਕਰ ਮਾਰ ਇਹਨੇ ਬਾਸ਼ਾਨਾ ਜਦ ਦਲਵੀਰ ਉਹਦੇ ਵੱਡੀ ਦੀ ਪਹਿਲੀ ਵਾਰ ਇਹਦੀ ਆਹ ਕੱਟ ਨਿਕਲ ਗਈ ਸੀ ਜਦ ਦਰਸ਼ਨ ਬਾਈ ਦੇ ਉਲਝ ਗਏ ਤੇ ਆਪਾਂ ਸਾਹਿਬ ਦੇ ਉੱਤੇ, ਜਦ ਵੀ ਮਸ਼ੀਨ ਹੋਇਆ ਕਿ ਇੱਕ ਗੇੜਾ ਠੀਕ ਦੀ ਆਹ ਕੱਟਰ ਨਿਕਲ ਗਈ, ਚੈਨ ਇੱਕ ਨਾ ਘੁੰਮੀ ਗਈ, ਦੇਖਿਆ ਹੈ ਨਹੀਂ, ਸਟਾਫ ਅੱਕਰ ਰੁਕ ਗਏ, ਮਾਲ ਸਾਰਾ ਉਰੇ ਰੁਕ ਗਿਆ।
ਹੂੰ ਹਾਂ ਹਾਂ ਹਾਂ,
ਉਹਨੇ ਪੱਤੀ
ਉਹ ਵਿਚਲਾ ਰੋਕਿਆ, ਉੱਪਰ ਘੁੰਮੀ ਗਈ।
ਚੈਨ ਘੁੰਮੀ ਗਿਆ, ਆਹ ਸਾਰਾ ਰੁਕ ਗਿਆ।
ਆ ਆ ਰੁਕ ਗਿਆ।
ਸ਼ਾਵਰ ਹੋ ਗਈ।
ਦੇਖ ਜਾ ਕੇ ਪਿੱਛੇ ਘੁੰਮ ਦੇ
ਉਹ ਮਾਰ ਲਈ ਉਹਨੇ ਹੱਥ ਗੋਡੇ ਜੇ ਉਹ ਹੀ ਆ, ਗੋਡੇ ਦੇ ਵਰਗੇ ਆ।
ਦੇਖ
ਹਾਂ, ਉਹੀ ਉਹੀ ਹੈ।
ਹੈਂ
ਹਾਂ ਹਾਂ ਹਾਂ, ਬਸ ਠੀਕ ਹੈ। ਹਿਲਦੇ ਹਿਲਦਾ ਸਾਰਾ ਪ੍ਰੋਸੈਸ ਆਪਰੇਟ ਹੁੰਦਾ।
ਹਾਂ ਹਾਂ,
ਹੈਂ
ਜਿਹੜਾ ਮਾਲ ਹੈ ਇਹਦੇ ਉੱਪਰ ਚੜ ਕੇ ਹੋਣਾ ਹੈ, ਇਹਨਾਂ ਇੱਥੇ ਨੂੰ ਵੇਚਣਾ ਫਿਰ
ਹਾਂ, ਜਿਹੜਾ ਮਾੜਾ ਮੋਟਾ ਨਾ ਪਿੱਛੇ ਤੇ ਐਸਾ
ਇੱਥੇ ਨੂੰ ਕਰਨਾ ਫਿਰ।
ਉਹਦੇ ਕੋਲ ਦਾਣੇ ਗਿਰ ਲੈਣੇ ਆ,
ਮਸਲਾ ਪਿਆ ਹੋਊਗਾ,
ਹਾਂ
ਉਹਦੇ ਵਿੱਚ ਧਰਨੇ ਵੇਚਣਾ ਦਾਣੇ ਗਿਰਨੇ ਆ।
ਯਾਰ ਉਹ ਥ੍ਰੈਸ਼ਰ ਨੇ ਮਾਰ ਦੇਣਾ। ਦੇਖ ਉਹ ਉਹ ਜਿਹੜਾ ਰੱਖਿਆ ਵਾ ਉਹਨੇ ਦਾਣੇ ਗੇਰ ਦੇਣੇ, ਜਿਹੜੇ ਦਾਣੇ ਨਾਲ ਫੂਸ ਦੇ ਉੱਪਰ ਚਲੇ ਗਏ,
ਹਾਂ, ਠੀਕ ਹੈ
ਹੂੰ
ਉਹ ਇਹਨਾਂ ਨੇ ਪਾ ਦੇਣਾ।
ਫੂਸ ਫੂਸ ਦੇ ਉੱਪਰ ਨੂੰ ਜਾਣਾ, ਜਿਹੜਾ ਉੱਪਰ ਚਲੇ ਗਏ ਇਹ ਐ ਐ ਮਾਰੀ ਜਾਂਦੇ ਆ ਚੱਕ ਚੱਕ ਕੇ ਫੂਸ ਨੂੰ।
ਠੀਕ ਹੈ। ਹੂੰ ਹੂੰ
ਦਾਣੇ ਥੱਲੇ।
ਜਿਹੜਾ ਆਪਾਂ ਜਿਹੜਾ ਆਪਾਂ ਦਾਣਾ ਦੇਖਦੇ ਆ
ਹੂੰ
ਠੀਕ ਆ, ਆਪਾਂ ਕਹਿੰਦੇ ਯਾਰ ਦਾਣਾ ਆ ਰਿਹਾ ਇੱਕ ਦਾਣਾ, ਮਸ਼ੀਨ ਹੋਰ ਕਿਤੇ ਤੇ ਨਹੀਂ ਗੇਰਦੀ ਹੈਗੀ।
ਹਾਂ ਹਾਂ। ਹੂੰ।
ਉਹ ਨਾ ਕਈ ਜੀਰੇ ਨੂੰ ਆਦਤ, ਤੂੰ ਆਪਣੇ ਪੱਤਿਆਂ ਨਾਲੇ ਲ- ਸਰੀਰ ਨਾਲੇ ਲਾ ਕੇ ਦੇਖ ਲਈ, ਚਿੜਦੇ ਆ ਪੱਤੇ,
ਚਿੜਦੇ ਆ ਹਾਂ।
ਉਹ ਨਾਲ ਆ ਜਾਂਦਾ ਦਾਣਾ ਉਹਨਾਂ ਦੇ।
ਚਿੜਦੇ ਆ ਨਾ ਪੱਤੇ। ਉਹ ਪੱਤਾ ਉਹ ਜੀਰੀ ਵੀ ਫਿਰ ਉਹਦੇ ਫਿਰ ਜੀਰੀ ਨੂੰ ਫ- ਫ- ਫਸਲ ਫਸਾ ਲੈਂਦਾ ਉਹਨੂੰ,
ਹਾਂ ਹਾਂ।
ਹੂੰ।
ਉਹ ਫਿਰ ਇਹਦੇ ਵੱਲੋਂ ਆਉਂਦਾ ਹੈ।
ਹੂੰ। ਜਿਹੜੀ ਜਿਹੜਾ ਫੂਸ ਦੇ ਦਾਣਾ ਆ ਗਿਆ, ਇਹਦੇ ਆਉਣਾ ਫਿਰ।
ਸਮਝੇ? ਇਹ ਇਹਦੇ ਪਰ ਫੂਸ ਨੇ ਆਉਣਾ ਨਾ, ਇਹ ਚੱਕ ਚੱਕ ਕੇ ਫੂਸ ਨੂੰ ਐ ਮਾਰੀ ਜਾਂਦਾ ਐ, ਫੂਸ ਐ ਨਹੀਂ ਵੀ ਐ ਐ ਇਕੱਠਾ ਹੀ ਆ ਰਿਹਾ।
ਹਾਂ, ਇਹਨੂੰ ਉਧਰ ਗੇਰ ਦੇਣਾ। ਹਾਂ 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 ਹਾਂ,
ਇਹ ਤਾਂ ਹੀ
ਛਾਣ ਦੇਣਾ ਹੈ ਨਾ।
ਇਹ ਛਾਣ
ਲੱਗੇ ਵੀ ਆ, ਦੇਖ ਲੈ ਇਹ ਐ
ਸਮਝ ਗਿਆ ਮੈਂ।
ਹਾਂ।
ਕਰ ਰਿਹਾ ਨਾ, ਇਹ ਫੂਸ ਨੂੰ ਐ ਜਿਵੇਂ
ਹੂੰ।
ਦਾਣਾ ਫਿਰ ਐ ਚੱਲ ਜਾਂਦਾ ਉਹ ਉੱਥੇ ਗਿਰਦਾ ਫਿਰ।
ਆਪਾਂ ਤੰਗੜੀ ਨਾਲ ਕਿਸੇ ਚੀਜ਼ ਨੂੰ ਉਹ ਨਹੀਂ ਕਰਦੇ,
ਹੂੰ।
ਝਾੜਦਾ ਨਾ, ਝਾੜਦਾ ਪੂਰਾ ਇਹ।
ਐ ਕਰਦਾ ਝਾੜਦਾ ਜਿੰਨਾ ਇਹਦੇ ਦਮ ਹੈਗਾ ਜਿੱਕਣਾ।
ਹਾਂ,
ਹੁਣ ਇਹਨੇ ਇਹ ਤਾਂ ਆਪਣੀ ਸਪੀਡ ਪਰ ਐ ਚੱਲਦੇ ਹੁੰਦੇ ਤੇਰੇ ਸਾਹਮਣੇ।
ਆਪਾਂ ਕਹਿੰਦੇ ਵੀ ਰੋਲ ਲੋ, ਇਹ
ਹੂੰ।
ਹਾਂ, ਇਹ ਰੋਲਣ ਵਾਲਾ ਕੰਮ।
ਰੋਲਣੇ ਵਾਲਾ ਕੰਮ ਕਰਦਾ।
ਰੋਲਡੇ ਵਾਲਾ, ਹਾਂ, ਬਸ ਬਸ।
ਉਹ ਦਾਣਾ ਫਿਰ ਜਿਹੜਾ ਇਹ- ਇਹਦੇ ਪਰ ਜਾਲੀ ਲੱਗੀ ਹੋਈ ਆ, ਤੂੰ ਅੱਗੇ ਤੇ ਦਿਖਦੀ ਹੈ,
ਹੂੰ ਹੂੰ।
ਉਹ ਉੱਥੇ ਗਿਰਨਾ ਦਾਣਾ।
ਦਾਣਾ ਵਿੱਚ ਗਿਰ ਜਾਣਾ,
ਹੂੰ।
ਠੀਕ ਹੈ।
ਠੀਕ ਹੈ।
ਹੂੰ।
ਫੂਸ ਨੇ ਮੋਟੇ ਮੋਟੇ ਨੇ ਪਿੱਛੇ ਆ ਜਾਣਾ, ਫੂਸ ਨੇ ਇੱਥੇ ਗਿਰਨਾ, ਫਿਰ ਉਰੇ ਲੱਗ ਜਾਣਾ ਐਸਐਮਐਸ ਜਿਹਨੇ ਐਸਐਮਐਸ ਉਹ ਤਿਲਕ ਕੇ ਉਹ ਦੇਖੋ ਗਿਰ ਗਿਆ, ਆਹ
ਠੀਕ ਕਰਨਾ। ਜਿਹੜਾ ਇਹਦੇ ਵਿੱਚ ਦਾਣਾ ਗਿਰਨਾ, ਉਹ ਫਿਰ ਉਹਦੇ
ਉਹ ਕੱਟ ਲਾਏ ਹੋਏ,
ਤੇ ਕੱਟ ਲੱਗਿਆ ਉਰੇ ਵੀ, ਇਹਦੇ ਤੇ ਗਿਰ ਜਾਣਾ।
ਅੱਛਾ।
ਉਰੇ ਉਹ ਆਪਣਾ ਸੀਪ ਪੈਣੀ ਹੈ,
ਹੂੰ।
ਉਹ ਚੱਲਦਾ ਸੀ
ਸੀਪ ਉਹਦੇ ਤੇ ਗਿਰਨਾ।
ਠੀਕ ਹੈ। ਉਹਨੇ ਫਿਰ ਉੱਥੇ ਚੱਕਣਾ ਪਰਨੇ ਨੂੰ ਹੈ।
ਉਹ ਬਰਨ ਉਹ ਦਾਣੇ ਵਾਲਾ ਏ ਉੱਪਰ, ਜਿਹੜਾ ਸਾਫ ਦਾਣਾ ਇਹਦੇ ਤੇ ਗਿਰਨਾ ਏ, ਠੀਕ ਹੈ।
ਹਾਂ ਹਾਂ। ਠੀਕ ਹੈ।
ਜਿਹੜਾ ਸਾਫ ਹੈ ਮੰਨ ਲਾ ਜਿਹੜਾ ਆਪਣੇ ਟੈਂਕ ਪਰ ਜਾਂਦਾ,
ਜਿਹਦੇ ਵਿੱਚ।
ਹੂੰ।
ਹਾਂ, ਫੂਸ ਹੋ ਗਿਆ ਉਹਨੇ ਥੱਲੇ ਲੰਘ ਜਾਣਾ,
ਉਹ ਉੱਥੇ ਗਿਰਨਾ, ਉਹ ਫਿਰ ਉੱਥੇ ਜਾਣਾ, ਫੂਸ ਗਿਰਨਾ ਇੱਥੇ, ਫੂਸ ਵਾਲਾ ਉਹ ਫੇਰ ਜਾਣਾ, ਫੇਰ ਵਾਪਸ ਜਾਣਾ ਇੱਥੇ ਨੂੰ। ਆਹ ਦੇਖ,
ਫਿਰ ਉੱਪਰ ਜਾਣਾ ਅੱਗੇ,
ਆਹ ਤਾਂ ਹੈਗਾ ਟੈਂਕ ਵਾਲਾ, ਉਹ ਖੋਲਿਆ ਹੋਇਆ, ਇਹ ਫੂਸ ਵਾਲਾ ਜਿਹੜਾ ਆਪਣਾ ਦਾਣਾ ਫੇਰ
ਠੀਕ ਹੈ। ਹੂੰ।
ਇਹ ਫੇਰ ਉੱਥੇ ਜਾਣਾ ਉੱਪਰ ਉਹਦੇ।
ਜਾਂ ਬੱਲੀ ਕੋਈ ਆ ਫੇਰ ਜਾਣਾ ਉੱਥੇ, ਫੇਰ ਥ੍ਰੈਸ਼ਰ ਗਿਰਨਾ, ਫੇਰ ਪਿੱਛੇ ਨਿਕਲਣਾ।
ਫੇਰ ਉਰੇ ਆਣਾ ਤੇਰਾ, ਫੇਰ ਤੁਹਾਡੇ ਕੋਲ ਆਣਾ।
ਇੰਨਾ ਕੁਝ ਕਰਦੀ ਐ ਇਹ, ਤਾਂ ਦਾਣੇ ਸਾਥ ਨਿਕਲਦੇ ਆ।
ਠੀਕ ਹੈ।
ਹੁਣ ਆਪਾਂ ਕਹਿ ਤਾਂ ਦਿੰਦੇ ਆ,
ਹੁਣ ਜੱਸੇ ਦੇ ਪਤਾ ਲੱਗਦਾ
ਹਾਂ
ਨਹੀਂ ਆਪਾਂ ਬਾਈ ਕਹਿ ਤਾਂ ਦਿੰਦੇ ਆ, ਆਪਾਂ ਇੱਕ ਇੱਕ ਦੋ ਦੋ ਦਾਣਿਆਂ ਨੂੰ ਵੀ ਉਹ ਕਰਦੇ ਆ।
ਹੁਣ ਅਸੀਂ ਜਿਹੜਾ ਆਹ ਵਿੱਚ ਰੱਖੇ ਹੋਏ ਆ,
ਹਾਂ, ਐਡੀ ਮਸ਼ੀਨਰੀ ਆ।
ਉਹ ਦਾਣੇ ਮਸ਼ੀਨ ਨਹੀਂ ਉਹ ਕਰਦੀ ਹੈਗੀ, ਉਹ ਦਾਣੇ ਸਟਾਫ ਅਕਰਾਂ ਦੇ ਚੱਕਰਾਂ ਦਾ ਕਿਸੇ ਦੇ- ਜੇ ਹੁਣ ਅਸੀਂ ਮੰਨ ਲਾ ਹੁਣ ਗਰਾਰੀਆਂ ਅਸੀਂ ਦੇਖ ਸਾਰੇ ਕਰੀ ਪਏ ਆ, ਇਹ ਗਰਾਰੀਆਂ ਨਾਲ ਚੱਕਰ ਵੱਧ ਘੱਟ ਹੁੰਦੇ ਆ।
ਹੂੰ। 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 ਹਾਂ।
ਹੁਣ ਉਹਨਾਂ ਦੇ ਹਿਸਾਬ ਹੈ, ਉਹਨਾਂ ਦਾ ਹਿਸਾਬ ਹੈ ਬਾਈ।
ਹੂੰ।
ਜੇ ਕਈਆਂ ਨੇ ਵੱਧ ਕਰ ਲਏ ਚੱਕਰ ਤਾਂ ਵੀ ਪਿੱਛੇ ਵੱਧ ਮਾਰਨੇ ਉਹਨੇ ਦਾਣੇ, ਉਹਦੇ ਵੱਲ ਨੂੰ ਛੇਤੀ ਗਿਰ ਜਾਣਾ ਫੂਸ, ਉਹਦੇ ਵੱਲ ਨੂੰ ਗਿਰ ਜਾਣੇ।
ਹਾਂ, ਪਿੱਛੇ ਹਾਂ।
ਕਈ ਵਾਰ ਹੁਣ ਦੇਖਿਆ ਜਿਹੜਾ ਹੜੰਬਾ ਫਿਰ ਅਸੀਂ
ਜਿਹਦੇ ਘੱਟ ਆਏ ਤਾਂ ਵੀ ਨਹੀਂ ਛੱਡਣਾ, ਤਾਂ ਵੀ ਫੂਸ ਪਰ ਨੂੰ ਆ ਜਾਣਾ।
ਹੂੰ। ਹੂੰ। ਹੂੰ।
ਹੁਣ ਇਹ ਅਸੀਂ ਪੂਰੇ ਬਰਾਬਰ ਆ, ਦੇਖ ਗੁਟਕਾ ਵੀ ਡੇਢਾ ਪਾਇਆ ਵਾ ਉੱਪਰ।
ਡਿੱਡਾ।
ਇਹਨੂੰ ਪੱਕਾ ਜ਼ਿਆਦਾ ਹੁੰਦਾ ਤਾਂ
ਇਹ ਕਤਾਰ ਮਸ਼ੀਨ
ਵੀ ਜ਼ਿਆਦਾ ਝੂਟਾ ਮਾਰੇ, ਹਿਲਾਵੇ ਜ਼ਿਆਦਾ
ਨਾ ਮਾਰਦਾ।
ਆ ਨੀਵੀਂ ਆ।
ਹੋਵੇ। ਹਾਂ।
ਅਸੀਂ ਆ ਦੇਖ ਉਹ ਤਾਂ ਸਿੰਗਲ ਹੁੰਦੇ ਆ, ਅਸੀਂ ਡੇਢ ਪਾ ਲਿਆ ਪਿੱਛੇ ਤੇ ਉੱਚੀ ਕਰਦੀ ਵੀ ਜਿਹੜਾ ਮਾਲ ਆ ਹੋਰ ਐ ਨਹੀਂ ਵੀ ਉੱਥੇ ਗਿਰਿਆ ਮਾਲ ਆਂਦਾ ਆਂਦਾ ਪਿੱਛੇ ਗਿਰ ਗਿਆ ਜਦੇ, ਥੋੜਾ ਜਿਹਾ ਮਾਲ
ਹੂੰ। ਹਾਂ,
ਢਾਲ ਜ਼ਿਆਦਾ ਕਰਤੀ ਉਧਰ ਨੂੰ।
ਰੁਕਦਾ ਰੁਕਦਾ ਢਾਲ ਪਿੱਛੇ ਨੂੰ ਵੀ ਇਹਦੇ
ਹਾਂ
ਇਹਨਾਂ ਦਾ ਮਤਲਬ ਵੀ ਟਾਈਮ ਲੱਗੇ ਪਿੱਛੇ ਗਿਰਨੇ ਨੂੰ, ਇਹਨਾਂ ਨੂੰ ਇਹਨਾਂ ਰੋਲ ਦੇਣਾ, ਹੋਰ ਵੀ ਹੋਰ
ਟਾਈਮ ਲੱਗੇ ਛਾਣ ਲਵੇ। ਹਾਂ,
ਹਾਂ
ਰੋਲ ਦੇਣਾ ਦਾਣਾ।
ਹੋਰ
ਹਾਂ।
ਜਿਹੜੇ ਦਾਣੇ ਦੀ ਸ਼ਿਕਾਇਤ ਆਉਂਦੀ, ਉਹ ਆਵੇ ਨਾ।
ਹਾਂ, ਹੁਣ ਆਇਆ ਬਾਈ ਇੱਕ ਇੱਕ ਦੋ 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 ਤਾਂ ਬਾਈ ਇੰਨੇ ਵਿੱਚ ਤੇ ਕੋਈ ਉਹ ਨਹੀਂ ਫਿਰ ਉਹ ਵੀ ਛੱਡ।
ਉਹ ਐਡੀ ਮਸ਼ੀਨਰੀ ਆ, ਮਾੜਾ ਮੋਟਾ ਤਾਂ ਕਰਨਾ ਹੀ ਆ।
ਹਾਂ, ਇੰਨੇ ਦਾ ਬਾਈ ਫਿਰ
ਹੂੰ।
ਇੰਨਾ ਤੇ ਯਾਰ ਜਦ ਹੁਣ ਮੂਹਰੇ ਵੱਢਦੀ ਜਾਂਦੀ ਹੈ, ਉਹਦੇ ਗੈਰ ਨਹੀਂ ਖਣ ਜਾਂਦਾ ਦਾਣਾ,
ਹੂੰ। ਖਿੰਡਦਾ। ਹੂੰ।
ਰੀਤ ਬੀਜੀ ਉਹ ਵੀ ਉਹ ਵੀ ਖੰਡਾ
ਸਮਝਿਆ? ਜਦ ਵੱਢਣਾ ਹਾਂ
ਐਂ ਤਾਂ ਹੁਣ ਜੇ ਆਪਾਂ ਲੇਬਰ ਤੇ ਪੜਾਈ, ਉਹ ਵੀ ਨੁਕਸਾਨ ਕਰਦੀ
ਪੈਂਦਾ।
ਉਹ ਵੀ ਨੁਕਸਾਨ
ਉਹ।
ਉਹਨੇ
ਕਰਦੀ ਹੈ, ਉਹਦਾ
ਹਾਂ
ਆਪਣੇ ਥੋੜੇ ਜ਼ਿਆਦਾ ਵਹਿਮ ਕਰਦੇ ਆ।
ਵੱਧ ਹੋ ਜਾਂਦਾ।
ਮੈਂ ਹੋਰ ਏਰੀਏ ਹੁਣ ਉੱਥੋਂ ਵੱਢ ਗਿਆ, ਹੋਰ ਕੋਈ ਇੰਨਾ ਅਗਲੇ ਉਹਨੂੰ ਇਹ ਪਤਾ ਵੀ ਹਾਂ ਯਾਰ ਕੋਈ ਉਹ ਨਹੀਂ ਹੈਗਾ ਮਸ਼ੀਨ ਨਾਲ।
ਹੂੰ
ਹਾਂ, ਜਿੱਕਣਾ ਕਈਆਂ ਦੇ ਹੋ ਜਾਂਦਾ, ਕਿਸੇ ਨੇ ਹਵਾ ਵਧਾਤੀ, ਹਵਾ ਵੀ ਘਟਾਉਣੀ।
ਹਾਂ
ਹੁਣ ਆਹ ਕਣਕ ਦੀ ਪਈ ਵੀ ਕੋਲੀ ਜੀਰੀ ਦੀ ਲੱਗਦੀ ਪੈਣੀ, ਘੁੰਮ ਕੇ ਪੈਣੀ ਇਹ।
ਅੱਛ- ਅੱਛਾ।
ਕਣਕ ਨੂੰ ਨਿੱਗਰ ਹੁੰਦੀ ਹੈ, ਸਫਾਈ ਵੱਧ ਚਾਹੀਦੀ ਹੈ, ਹਵਾ ਵੱਧ ਮਾਰਨੀ ਨੇ, ਘੁੰਮ ਕੇ ਪੈਣੀ।
ਹੂੰ ਹੂੰ
ਆ ਦੇਖ, ਆਹ ਪੁਲੀ ਬਾਹਰ ਆ ਜਾਣੀ, ਇਹ ਅੰਦਰ ਚਲੇ ਜਾਣੀ।
ਠੀਕ ਆ।
ਜੇ ਕਿਤੇ ਕਈ ਬੰਦੇ ਇੱਕਣਾ ਕਰਦੇ, ਇੱਕਣਾ ਚਲਾ ਦਿੰਦੇ, ਫਿਰ ਫਿਰ ਮਾਰਦੇ ਆ ਚੱਕ ਕੇ, ਫਿਰ ਸੀਪਰ ਨੂੰ ਮਾਰਦੀ ਆ ਦਾਣੇ।
ਅੱਛਾ, ਹਵਾ ਵੱਜ
ਉਹ ਤਾਂ ਹਵਾ ਵੱਧ ਹੈ।
ਚੱਕਰ ਬਹੁਤ ਆ ਬਾਈ ਯਾਰ।
ਜਾਂਦੀ ਆ।
ਇੱਕ ਹੋਰ ਚੱਕਰ ਆ, ਬੀਜੇ ਸਾਰੇ ਤੇ ਜੀਰੀ ਦੀ ਮਾ- ਇੰਨੇ ਬੀਜ ਆ, ਬੰਦਾ ਉਲਝ ਜਾਂਦਾ।
ਹੂੰ ਐਤਕੀ ਦੇ ਨਾਲ ਐਂ ਦੇਖ ਲਾ।
ਅੱਗੇ ਹੁੰਦੀ ਦੀ ਜੀਰੀਆਂ ਦੋ ਇੱਕ ਦੋ ਪੂਸਾ ਹੁੰਦੀ ਦੀ ਬਾਈ।
ਹਾਂ
ਹੂੰ
ਪੂਸਾ ਜੀਰੀ ਇਹਨੂੰ ਜਿਵੇਂ ਮਰਜ਼ੀ ਮਸ਼ੀਨ ਭਜਾ ਲਾ, ਪੂਸਾ ਜੀਰੀ ਦਾ ਫੂਸ ਮੋਟਾ ਹੁੰਦਾ, ਜਿਹੜਾ ਆਪਣਾ ਪੱਤਾ ਫੂਸ
ਹੂੰ
ਹਾਂ ਹਾਂ ਹਾਂ।
ਮੋਟਾ ਹੁੰਦਾ, ਉਹ ਉੱਪਰ ਨੂੰ ਰੋਲ ਕੇ ਪਿੱਛੇ ਚਲੇ ਜਾਂਦਾ, ਦਾਣਾ ਉਹਦਾ ਸਾਰਾ ਹੇਠਾਂ।
ਹੂੰ
ਉਹਦਾ ਜੀਰੀ ਦਾ ਕੱਟਾ ਵੀ ਘੱਟ ਭਰਦਾ, ਵਜਨ ਹੁੰਦਾ।
ਹੂੰ ਇੱਕੀ ਦਾ ਵੀ ਕਣਕ ਵਾਲਾ ਕੰਮ ਤਾਂ ਉਹਦਾ
ਇੱਕੀ ਦਾ ਵੀ ਇਹੀ ਚੱਕਰ ਦਾ, ਇੱਕੀ ਬਸ ਇੱਕੀ ਮ- ਇੱਕੀ ਮਾਰ ਖਾਂਦੀ ਦੀ, ਇੱਕੀ ਝੜਦੀ ਨਹੀਂ ਦੀ। ਪੂਸਾ ਨੂੰ ਤਾਂ ਇੱਕ ਸੱਟ ਮਾਰ ਜਦੇ ਝੜਦੀ ਹੈ ਚਿੜੀ ਦੀ।
ਝੜਦੀ ਨੀ ਚੀੜੀ ਦੀ ਉਹ। ਹੂੰ ਹੂੰ
ਜੇ ਕੱਸਦੇ ਤੇ ਤਾਂ ਕਣੀ ਹੁੰਦੀ ਸੀ,
ਪਾਣੀ ਆਉਂਦੀ
ਕਣੀ ਦੀ ਤੇ ਪਿੱਛੇ ਨਹੀਂ ਜਾਂਦਾ ਉਹਦਾ।
ਜੇ ਥੋੜੀ ਢਿੱਲੀ ਛੱਡਦੇ ਆ ਤਾਂ ਲੜੀ ਆਉਂਦੀ ਸੀ।
ਹਾਂ
ਇਹੀ ਸਵਾ ਚੌਂਤੀ ਦਾ, ਸਵਾ ਚੌਂਤੀ ਦਾ ਬੀਜ ਦਾ ਇਹੀ ਚੱਕਰ ਹੈ।
ਹੁਣ ਵੀ। ਅੱਛਾ
ਸਾਂਝ ਸਵੇਰ ਸ- ਇੰਨਾ ਤੰਗ ਕਰਦਾ ਇਹ ਗੱਲ ਕਰ।
ਬਾਈ, ਤਿਹੱਤਰ ਜ਼ੀਰੋ ਇੱਕ ਦੱਸ ਦੇ ਤੂੰ ਕਿਹੜੇ ਟਾਈਮ ਵਢਾਉਣੇ ਵਾਲੀ ਹੈ।
ਉਹ ਓਕੇ ਆ, ਉਹ ਜਮਾ ਹੀ ਓਕੇ ਆ,
ਓਕੇ ਆ, ਉਹਦਾ ਬਹੁਤ ਨਾ- ਨਾਜ਼ੁਕ ਚੀਜ਼ ਆ ਉਹ।
ਬਹੁਤ ਜ਼ਿਆਦਾ।
ਦੂਰ ਜਿਹੜੀ ਦੂਈ ਆ ਚਾਰ ਸੌ ਅਠਾਹਠ।
ਬਾਕੀ ਸਾਰੀ ਜੀਰੀਆਂ ਠੀਕ ਹੈ, ਬਸ ਸਵਾ ਚੌਂਤੀ ਨੇ ਮਾਰ ਪਾਈ ਆ।
ਹੂੰ
ਜਿਹੜੇ ਮਰਜ਼ੀ ਮਸ਼ੀਨ ਵਾਲਿਆਂ ਨੂੰ ਪੁੱਛ ਲਈ, ਬਹੁਤ ਆਉਂਦੇ ਸਾਨੂੰ ਬਾਈ, ਐ ਹੁੰਦਾ ਉਹ ਹੁੰਦਾ, ਲੜੀ ਹੁੰਦੀ।
ਅੱਛਾ। ਹਾਂ
ਫਿਰ ਅਸੀਂ ਤਾਂ ਹੀ ਬਾਸਕਟ ਦਾ ਕਈ ਬੰਦੇ ਨੇ ਨਾ ਚੱਕਰ ਤੇ ਬਹੁਤ ਜ਼ਿਆਦਾ।
ਐਤਕੀ ਆ। ਹੂੰ
ਅਸੀਂ ਤਾਂ ਤੇਰਾ ਪੂਰੀਆਂ ਬਾਸਕਟਾਂ ਕਹੀਏ, ਬੰਦੇ ਤਾਂ ਇੱਕੇ ਲਾਈਨ ਲਾਉਂਦੇ ਆ।
ਹੂੰ
ਉਹ ਪੂਸਾ ਵਿੱਚ ਇੱਕ ਲਾਈਨ ਵੀ ਚੱਲ ਜਾਂਦੀ ਇਹਦੀ ਆਹ ਸਪੈਕਾਂ ਦੀ।
ਅੱਛਾ। ਅੱਛਾ।
ਸਾਡੇ ਦੇਖ ਲੈ ਬਾਈ, ਦੋ ਪਿਛਲੀਆਂ ਪੂਰੀਆਂ, ਇੱਕ ਅਗਲੀ ਇੱਕ, ਇੱਕ ਪੰਗਾ ਕਰ ਲਿਆ ਤਾਂ ਅਸੀਂ ਦਵਾ ਕੇ ਲਾਉਣੀਆਂ ਪੈ ਜਾਂਦੀਆਂ। ਆਹ ਦੇਖ, ਇੱਕ ਇੱਕ ਫੌਜੀ ਤੇ ਮਾਲ ਵੀ ਜਾਣਾ ਆ, ਦੋ ਪੂਰੀਆਂ।
ਇਹ ਚੀਜ਼ ਦੇ ਵਿੱਚ ਘੁੰਮਣਾ ਇਹਦੇ।
ਹਾਂ, ਇੱਕਣਾ ਹੀ ਇੱਕਣਾ ਹੀ ਚੱਲਣਾ ਇਹ, ਇੱਕਣਾ ਹੈਗਾ ਸੀ ਇਹ ਇੱਥੇ ਚੱਲਣਾ ਇੱਥੇ ਜਿਹਦੇ
ਹੂੰ
ਇਹਨਾਂ ਦੇ ਵਿੱਚ ਨੂੰ ਇਹ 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 ਛਿੱਟੇ ਇਸ ਤਰ੍ਹਾਂ ਝਾੜਨੇ, ਇਹਨੇ ਇਹਨੇ ਝਾੜਨਾ,
ਸਾਰਾ ਕੰਮ ਹਰੇਕ ਚੀਜ਼ ਦਾ ਆਪਣਾ ਕੰਮ ਆ।
ਆਪਣਾ ਆਪਣਾ ਕੰਮ
ਇਹ ਸਪੈਕਾਂ ਨੇ ਉਹ ਕਰਨਾ।
ਹੂੰ ਉਹ ਐਂ ਦੇਖ ਲੈ ਵੀ ਇਹ।
ਬਹੁਤ ਆ ਬਾਈ। ਹੁਣ ਚਲੋ ਐ ਵੀ ਪਤਾ ਲੱਗ ਜਾਂਦਾ ਵਿੱਚ ਨੂੰ।
ਹਾਂ
ਅਸੀਂ ਆਪਣੇ ਗਣੀ ਦੀ ਤਾਂ ਫੁੱਲ ਤਸੱਲੀ ਕਰਦੇ ਵੀ ਬਾਈ ਕਿਸੇ ਦਾ ਨੁਕਸਾਨ ਨਾ ਹੋਵੇ, ਆਪਾਂ ਵੀ ਜ਼ਿਮੀਂਦਾਰ ਆ, ਹੈ ਕਿ ਨਹੀਂ?
ਨੁਕਸਾਨ ਨਾ ਹੋਵੇ, ਕੋਈ ਨਹੀਂ ਕਰਦਾ ਹੁੰਦਾ ਜਾਣ ਕੇ
ਜੇ ਬੰਦੇ ਆਪਣੇ ਥੋੜਾ ਜ਼ਿਆਦਾ ਨਹੀਂ ਉਹ ਕਰ ਲੈਂਦੇ, ਐ ਹੁੰਦਾ ਉਹ ਹੁੰਦਾ ਬਾਈ। ਬੀਜ ਵੀਹ ਤਰ੍ਹਾਂ ਦੇ ਆ, ਤੇਰਾ ਬੀਜ ਹੋਰ ਹੈ, ਤੇਰਾ ਬੀਜ ਹੋਰ ਹੈ।
ਵੀ। ਹਾਂ ਹਾਂ
ਤੇਰੇ ਕੋਲ ਤੇ ਮਸ਼ੀਨ ਦੂਏ ਪਾਸੇ ਗਈ, ਠੀਕ ਹੈ, ਉਹਦਾ ਐ ਨਹੀਂ ਪਤਾ ਦਾਣਾ ਹਲਕਾ ਭਾਰੀ ਹੈ ਕਿਆ ਹੈ।
ਹੂੰ ਹਾਂ
ਹਲਕਾ ਭਾਰੀ ਹੈ ਫੇਰ ਚੱਕ ਕੇ ਮਾਰਨੀ।
ਹੂੰ
ਜੀਰੀ ਦਾ ਸਭ ਤੋਂ ਜ਼ਿਆਦਾ ਪੰਗਾ ਬੀਜਾਂ ਕਰਕੇ।
ਹੂੰ ਕਣਕ ਠੀਕ ਆ, ਕਣਕ ਠੀਕ ਆ ਨਾ।
ਕਣਕ ਦਾ ਫਿਰ ਵੇਖਣਾ ਹੈ, ਕਣਕ ਦਾ ਬੀਜ ਹੈਗਾ, ਕਣਕ ਭਾਰੀ ਨਿੱਗਰ ਹੁੰਦੀ ਹੈ, ਕੋਈ ਵੀ ਹੋਵੇ।
ਹਾਂ ਹਾਂ, ਹੂੰ
ਕਣਕ ਦਾ ਚੱਕਰ ਹੋਰ ਹੁੰਦਾ, ਕਣਕ ਦਾ ਰੁਲ ਜਾਂਦੀ ਹੈ, ਠੀਕ ਹੈ।
ਰੁੜ ਜਾਂਦੀ ਆ। ਹੂੰ
ਜੀਰੀ ਦਾ ਕਈ ਵਾਰ ਫੂਸ ਪਰ ਨੂੰ ਵੀ ਲੰਘ ਜਾਂਦੀ ਹੈ।
ਆਹ ਤਾਂ ਆ ਵੀ ਜਾਣੇ ਕਿ ਇਹ ਉਰੇ ਆਉਣੇ, ਇੱਥੇ ਜਿਹੜੇ ਮੁੜ ਕੇ ਜਾਣੇ ਹੋਆ।
ਜਿਹੜੇ ਮੁੜ ਕੇ ਦਾਣੇ ਇੱਥੇ ਆਉਣੇ ਥ੍ਰੈਸ਼ਰ ਦੇ ਵਿੱਚ।
ਜਿਹੜੇ ਤੂੰ ਕਹਿੰਦਾ ਖੂਬ ਚ ਜਾਣੇ, ਉਹ ਦੂਏ ਨੇ ਚੱਕਣੇ ਆ, ਉਹ ਉਰੇ ਆਉਣੇ ਫਿਰ।
ਫੂਸ ਆ ਗਿਆ, ਬੱਲੀ ਕੋਈ ਐਡੀ ਬੱਲੀ ਕੋਈ ਆ ਗਈ ਜਿਹੜੀ ਕੋਈ, ਉਹ ਇੱਥੇ ਆਉਣੇ।
ਹਾਂ, ਠੀਕ ਹੈ, ਠੀਕ ਹੈ। ਫਿਰ ਦੁਬਾਰੇ ਖੂਹ ਹੇਠਾਂ ਜਾਣਾ।
ਫਿਰ ਥ੍ਰੈਸ਼ਰ ਆ ਉਰੇ ਉਰੇ ਥ੍ਰੈਸ਼ਰ ਚੱਲਦਾ ਇੱਥੇ ਆ ਰਿਹਾ ਥ੍ਰੈਸ਼ਰ ਚੱਲਦਾ ਉਰੇ, ਥ੍ਰੈਸ਼ਰ ਦੇ ਵਿੱਚ ਆਣੇ ਉਹ।
ਹੂੰ, ਠੀਕ।
ਸੱਤੀ ਪਾਉਂਦਾ ਵੀ ਜਾਨੂੰ ਸੈਟਿੰਗ ਕਰਦੇ ਜਾਨੂੰ ਘੇਰਾ ਵੱਢ ਹੋ ਜਾਂਦਾ ਆ।
ਨਾ
ਹਾਂ, ਅੱਧੇ ਦੇ ਕਿੱਲੇ ਦਾ ਘੇਰਾ ਹੁੰਦਾ, ਫਿਰ ਉੱਥੇ ਜਾ ਕੇ ਦੂਜੇ ਘੇਰੇ ਵਿੱਚ ਘੇਰਾ ਕਰ ਲਓ ਸੈਟਿੰਗ।
ਐਤਕੀ ਤਾਂ ਆਈ ਕੋ ਚੱਲਣਾ ਜਿਹੜੇ ਸਾਹਮਣੇ ਬੂਟੇ ਆ, ਐ ਮਾਤਾ ਨਾ।
ਹਾਂ,
ਹਾਂ
ਫਿਰ ਅਗਲਾ ਕਹਿੰਦਾ ਯਾਰ ਉਹ ਗੇੜੇ ਨੂੰ ਬਹੁਤ ਦਾਣੇ ਮਾਰੇ।
ਹਾਂ
ਇਹੀ ਗੇੜਿਆਂ ਦਾ ਕਈ ਵਾਰ ਤੁਸੀਂ ਦੇਖਿਆ ਹੋਣਾ, ਕਿਸੇ ਗੇੜੇ 'ਚ ਮਾਰਦੇ, ਕਿਸੇ ਗੇੜੇ 'ਚ ਦਾਣਾ ਆ ਗਿਆ, ਜਾਂ ਹੋਰ ਦੇ ਵੱਢ ਕੇ ਆਉਂਦੇ ਆ, ਕਿਸੇ ਬੰਦੇ ਦੇ ਦਾਣਾ ਹੈ ਦੂਏ ਤੇ ਮਾਰਨ ਲੱਗ ਜਾਂਦੇ।
ਹੂੰ ਹੂੰ
ਆਹੀ ਚੱਕਰ ਪੈਂਦਾ, ਬੀਜ ਦਾ ਚੱਕਰ ਪੈਂਦਾ।
ਹੂੰ ਬੀਜ ਦਾ ਚੱਕਰ ਪੈਂਦਾ।
ਇਹ ਹੌਰਨ ਉਹੀ ਹੈ, ਇਹ ਨਾ ਬਦਲੀ ਹੁਣ ਸਾਨੂੰ ਪਛਾਣ ਆ ਵੀ ਉਹਦੀ ਆ ਗਈ ਮਸ਼ੀਨ,
ਹੋਰ ਨਾ ਹੋਈ,
ਪਛਾਣ ਆ, ਹੁਣ ਸਾਨੂੰ ਕੰਨਾਂ 'ਚ ਪੈ ਜਾਂਦੇ ਆ।
ਹੌਰਨ ਦਾ ਪਤਾ ਲੱਗਦਾ।
ਹੋਰ ਨਾ ਹੋਈ, ਮੈਂ ਤਾਂ ਬਦਲੇ ਹੀ ਨਹੀਂ ਹੈਗੇ।
ਹਾਂ, ਉਹ ਭਾਈ ਵਜਾਉਣੇ ਵਾਲਾ ਤੂੰ ਵੀ ਉੱਕਣੇ ਵਜਾਈ,
ਆਹੋ, ਵਜਾਉਣੇ ਵਾਲਾ ਤਾਂ ਜ਼ਿਆਦਾ ਹੁੰਦਾ।
ਵਜਾਉਣੇ ਵਾਲਾ ਦਾ ਹੀ ਪਤਾ ਲੱਗਦਾ ਵੀ ਤਰਜ਼ ਕੱਢਦਾ ਇਹ।
ਬੋਲੇ ਹੋ ਗਏ, ਮੈਂ ਪੂਰੀ ਕਰਾਉਣਾ, ਤੁਸੀਂ ਐਡਰ ਤਾਂ ਕਰ ਲਓ, ਇਹਦੇ ਸਾਰੇ ਉਹ ਚੈੱਕ ਕਰਨਾ ਪੈਣਗੇ।
ਕਿਹੜਾ ਭਾਈ ਇਹ ਬੈਰਿੰਗ ਸਾਰੇ ਫੇਲ ਕਰ
ਮੈਂ ਤਾਂ ਇਹ ਗੱਲ ਹੈਰਾਨਾ ਸੀ ਆ ਇੰਨੇ ਇਹਨੂੰ ਇੰਨੇ ਕੁ ਬੈਰ ਇੰਨੇ ਕੁ ਬੈਰ ਇੱਥੇ ਉਲਝ ਜਾਂਦੇ ਨੇ।
ਹੂੰ
ਗੱਡੀ ਫਿੱਟ ਦੀ ਕਿੰਨੇ ਬੈਰੀਆਂ ਕਹੀਏ ਨੇ ਹੁਣ
ਪਰ ਮੈਂ ਉਹਦੀ ਵਾਲੀ ਕਿਹੜੀ ਗੱਲ ਹੈ?
ਨੂੰ ਗੱਲ ਕਰਦਾ ਮੈਂ।
ਲਿਆ ਭਾਈ ਫਿਰ ਗੱਡੀ ਤੇ ਨਾਲ ਲਿਖਾ ਦਈਏ।
ਆ ਜੀ ਅਸੀਂ ਜਾਓ ਮਾੜੇ ਨਾਲ।
ਮੋਟਰਸਾਈਕਲ ਪਰੇ ਰੱਖਿਆ ਹੁੰਦੇ ਆਪਾਂ, ਦੋ ਮਿੰਟ ਲੱਗਣੇ,
ਅਸੀਂ ਹੈ ਉਹ ਅਸੀਂ
ਕਿੰਨੀ ਐ?
ਦੋ ਆ
ਲੱਕੜੀਆਂ ਦੇ ਲਾਉਣੇ ਕਾਲੇ, ਫਿਰ ਆ ਸਾਨੂੰ ਟਾਈਮ ਦੇ ਥੋੜਾ ਜਿਹਾ।
ਇੱਕੇ ਕੁੜੀ ਆ।
ਦੋ ਚੱਲੇ ਦਾ ਦੋਵੇਂ ਜਾਣੇ
ਸਾਨੂੰ ਆਏ ਕਰ, ਸਾਨੂੰ ਅੱਧਾ ਘੰਟਾ ਦੇ ਤਕਰੀਬਨ, ਸਾਨੂੰ ਉਧਰ ਬੰਦੇ ਡੀਕਦੇ ਆ, ਉੱਥੇ ਲੱਕੜੀ ਚੱਕਣੀ ਹੈ ਜਾ ਕੇ। ਉਹਨੂੰ ਮੈਂ ਦਸ ਮਿੰਟ ਦਾ ਟਾਈਮ
ਉਹ ਕਿੱਥੇ ਆ ਯਾਰ?
ਤੈਂ ਜਾਣਾ ਨਹੀਂ, ਤੈਂ ਜਾਣਾ ਨਹੀਂ, ਤੇ ਇਸ ਨਾਲ ਤੇਰੇ ਨਾਲ ਮੈਂ ਜਾਊਂਗਾ।
ਜਾ
ਉਹ ਵੀ ਆ ਗਏ ਬਸ ਤੇਰੇ ਕੋਲ।
ਠੀਕ ਆ,
ਅਸੀਂ ਆ ਗਏ ਮੁੜ ਕੇ ਦਸ ਮਿੰਟ ਚ।
ਤੈਂ ਜਾਣਾ ਨਹੀਂ ਹੈ, ਕਹਿਣ ਦਾ ਮਤਲਬ ਤੇਰੇ ਨਾਲ ਅਸੀਂ ਜਾਊਂਗੇ। ਕੱਲਾ ਨਾ ਜਾਈ ਤੂੰ, ਘੇਰ ਲੂੰਗਾ ਤੈਨੂੰ ਰਾਹ 'ਚ।
ਉਰੀ ਦੇ ਕਿਉਂ ਨਹੀਂ ਪੁੱਜੇ ਮਾਜਰੇ?
ਆਹੋ, ਫਿਰ ਜਾਇਆ ਹੁਣ ਤੇਰੇ ਕੋਲ ਦੁਪਹਿਰ ਤੱਕ ਅਸੀਂ ਵਿਹਲੇ, ਜਿੱਥੇ ਮਰਜ਼ੀ
ਜਿੱਥੇ ਮਰਜ਼ੀ ਦੇਈ।
ਉਹ ਫੇਰ ਉਰੇ ਅਸੀਂ
ਹਾਂ
ਸਾਨੂੰ ਤੇ ਭਾਸੋਂ ਲੈ ਲਈ।
ਟੰਗਣੀ ਆ ਨਾ, ਇਹ ਤਾਂ ਪੰਦਰਾਂ ਮਿੰਟ ਦਾ ਕੰਮ ਆ ਉੱਥੇ ਵੀਹ ਦਾ।
ਉਹ ਸਾਰਾ ਪੰਦਰਾਂ ਮਿੰਟ ਦਾ ਕੰਮ ਹੈ। ਮੈਂ ਤੈਨੂੰ ਕਹਿੰਦਾ ਵੀ ਸਾਨੂੰ ਇਹਦੇ ਭਾਸੋਂ ਲੈ ਲਈ, ਫਿਰ ਜਿੱਥੇ ਮਰਜ਼ੀ, ਫਿਰ ਤੇਰੇ ਕਿੰਨੂੰ ਦੁਪਹਿਰੇ ਰੋਟੀ ਹੈ ਸਾਡੀ ਕਿੰਨੂੰ ਘਰਾਂ ਅਸੀਂ ਕਿਉਂ ਨਾ ਵੀ ਆਏ ਭਾਈ ਜੀ ਤੇਰੇ ਮੁੜ ਕੇ।
ਤੂੰ ਪੰਦਰਾਂ ਵੀਹ ਦੇਖ ਕਿੰਨਾ ਟਾਈਮ ਹੋ ਗਿਆ, ਟਾਈਮ ਦੱਸ ਤੂੰ।
ਆਹ ਦੇਖ ਕੰਮ ਰੁਕਿਆ ਵਾ।
ਤੂੰ ਆਪਣਾ ਲਿਆ, ਬਿਠਾ ਇਹਨਾਂ ਨੂੰ ਲੈ ਜਾ,
ਉਹ ਤੇ ਤਿਆਰ ਆ ਸਾਡੀ, ਚੱਕ ਕੇ ਵਿੱਚ ਪੂੜੀ ਉਡਾਉਣੀ
ਹੂੰ
ਬਿਠਾਲ ਕੇ ਲੈ ਜਾ।
ਉਹਨੇ ਤਿਆਰ ਕਰ ਕਰ।
ਜਾਂ ਮੈਂ ਲੈ ਮੈਂ ਤਾਂ ਹੀ ਕੰਮ ਰੁਕਣਾ।
ਕੋਈ ਨਹੀਂ, ਫਿਰ ਤੁਸੀਂ ਰੱਖੋ ਆਪਣਾ।
ਹਾਂ ਚੱਲ ਫੇ ਕੋਈ ਨਹੀਂ।
ਲੈ ਲਿਆ, ਕੋਈ ਨਹੀਂ।
ਹੂੰ
ਜੇ ਆ ਪੁਲੀ ਪੈ ਗਈ, ਮੇਰਾ ਐਲੀਵੇਟਰ ਪੈਂਦਾ ਹੋ ਜੂ।
ਅਸੀਂ ਸਾਰਾ ਜਿਹਨੂੰ ਰੋਕਤਾ ਮੈਂ ਮਹਾ ਆਇਆ, ਮੈਂ ਦਸ ਮਿੰਟ ਚ ਆਇਆ ਤੇਰੇ ਕੋਲ।
ਤੂੰ ਐ ਕਰ, ਮੇਰੀ ਗੱਲ ਸੁਣ ਨਾ, ਚੱਕ ਦੋ ਦਾ ਤੁਸੀਂ ਨਾ ਇਹਦੇ ਐਲੀਵੇਟਰ ਤੇ ਇਹਨੂੰ ਗਰੀਸ ਕਰ ਲਓ,
ਚੱਲੀਏ ਮਾਸੜ,
ਚੱਲ ਚੱਲ ਚੱਲੀ।
ਐਡਲਾਂ ਨੂੰ ਕਰ ਲਓ।
ਚਲੋ ਠੀਕ ਆ ਜੀ।